ਇੱਕ ਗੱਲ ਆ, ਚੰਦ ਸਤਰਾਂ ਕਿ ਫਲ ਸੱਧਰਾਂ ਨੂੰ ਲੱਗੇ, ਤੁਸੀਂ ਇੱਕ ਹੋਣ ਲੱਗੇ।
ਜੀ।
ਫਲ ਸੱਧਰਾਂ ਨੂੰ ਲੱਗੇ, ਤੁਸੀਂ ਇੱਕ ਹੋਣ ਲੱਗੇ, ਕਈਆਂ ਤਾਂ ਤਿਲਾਂ ਦੇ ਵਿੱਚ ਹੁੰਦਾ, ਇੱਥੇ ਤੇਲ ਨਹੀਂ। ਵਿਆਹ ਮੇਰੇ ਯਾਰਾ ਗੁੱਡੇ ਗੁੱਡੀਆਂ ਦਾ ਖੇਲ ਨਹੀਂ। ਪਹਿਲਾਂ ਤਾਂ ਇਹਨੂੰ ਸੈਂਸਿਟਿਵ ਨਹੀਂ, ਸੰਵੇਦਨਸ਼ੀਲ ਮੁੱਦਾ ਕਹੀਏ।
ਸੰਵੇਦਨਸ਼ੀਲ, ਜੀ।
ਸੈਂਸਿਟਿਵ ਉਦੋਂ ਬਣ ਜਾਂਦਾ ਜਦੋਂ ਫਿਰ ਘਰ ਦੇ ਵਿੱਚ ਫਿਰ ਨਾ ਤਣਾਅ ਸ਼ੁਰੂ ਹੋ ਜਾਂਦਾ ਹੈ।
ਜੀ।
ਪੁਰਾਣੇ ਸਮੇਂ ਦੇ ਵਿੱਚ ਇਹ ਹੁੰਦਾ ਸੀ ਕਿ ਕੁੜੀ ਜਦੋਂ ਵੱਡੀ ਹੋਈ, ਵਿਆਹੁਣ ਯੋਗ ਹੋ ਗਈ, ਮਾਂ-ਬਾਪ ਨੇ ਉਹਦਾ ਵਰ ਟੋਲ ਦੇਣਾ। ਇਸ ਕਰਕੇ ਕਿ ਹੁਣ ਇਹ ਦੂਸਰੇ ਘਰ ਜਾਊਗੀ, ਉੱਥੇ ਜਾ ਕੇ ਇਹਦਾ ਪਰਿਵਾਰ ਵਧੂਗਾ ਫੁੱਲੂਗਾ ਔਰ ਇਹਦੀ ਜ਼ਿੰਮੇਵਾਰੀ ਜਿਹੜੀ ਹੈ ਇਹਦੇ ਪਤੀ ਦੀ ਹੋਏਗੀ।
ਜੀ।
ਅੱਜ ਕੱਲ੍ਹ ਕੀ ਹੈਗਾ, ਅੱਜ ਕੱਲ੍ਹ ਕੁੜੀਆਂ ਜਿਹੜੀਆਂ ਉਹ ਖੁਦ ਕਮਾ ਰਹੀਆਂ ਕੰਮਾਂ ਕਾਰਾਂ ਤੇ ਲੱਗੀਆਂ ਹੋਈਆਂ, ਆਪ ਦੀ ਉਹਨਾਂ ਦੀ ਜੇਬ ਦੇ ਵਿੱਚ ਬਟੂਆ ਆ, ਬਟੂਏ ਦੇ ਵਿੱਚ ਚਾਰ ਛਿੱਲੜ ਵੀ ਹੈਗੇ ਆ।
ਜੀ, ਇੰਡੀਪੈਂਡੈਂਟ ਨੇ। ਜੀ।
ਇਸ ਕਰਕੇ ਉਹ ਇਹ ਸੋਚਦੀਆਂ ਕਿ ਸਾਨੂੰ ਕਿਸੇ ਦੀ ਹੁਣ ਜ਼ਰੂਰਤ ਨਹੀਂ। ਵੱਡੀ ਗੱਲ ਯਾਰ, ਇੱਥੇ ਮਸਲਾ ਇਹ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਬੀਬੀਆਂ ਇਹ ਕਿਹਾ ਕਰਦੀਆਂ ਸੀ ਕਿ ਇਹਦੀ ਰੋਟੀ ਪੱਕਦੀ ਹੋ ਜੂ। ਕਹਿੰਦਾ ਰੋਟੀ ਅੱਜ ਪਕਾਉਣ ਦੀ ਕੀ ਲੋੜ ਆ, ਪੱਕੀ ਪਕਾਈ ਜਿੱਥੋਂ ਮਰਜ਼ੀ ਮੰਗਾ ਲਓ, ਆਰਡਰ ਕਰੋ ਜ਼ੋਮੈਟੋ ਵਾਲੇ ਤੁਹਾਨੂੰ ਘਰ ਫੜਾ ਜਾਂਦੇ ਆ, ਤੁਸੀਂ ਕਿਸੇ ਢਾਬੇ ਤੇ ਬਹਿ ਕੇ ਖਾ ਲਓ।
ਜੀ।
ਉਹਨਾਂ ਸਮੇਂ ਦੇ ਵਿੱਚ ਢਾਬੇ ਵਗੈਰਾ ਨਹੀਂ ਹੁੰਦੇ ਸੀ।
ਨਹੀਂ ਹੁੰਦੇ ਸੀ।
ਤੇ ਇਸ ਕਰਕੇ ਵੀ ਇਹ ਨੌਜਵਾਨ ਕਹਿੰਦੇ ਕਿ ਛੱਡੋ ਪਰਾਂ ਯਾਰ, ਜੇਕਰ ਤੂੰ ਰੋਟੀਆਂ ਪਕਾਉਣ ਵਾਸਤੇ ਹੀ ਵਿਆਹ ਕਰਵਾਉਣਾ ਹੈ, ਸਾਰੀ ਉਮਰ ਦਾ ਖਲਜਗਣ ਪਾਉਣਾ ਹੈ, ਢਾਬੇ ਵਾਲਿਆਂ ਦੇ ਕੋਲ ਬੈਠ ਕੇ ਜਿੱਦਾਂ ਮਰਜ਼ੀ ਉਹਨਾਂ ਨਾਲ ਬਿੱਲ ਤੇ ਲੜ ਲਓ। ਸਮੇਂ ਦੇ ਵਿੱਚ ਜੇਕਰ ਇੱਕ ਮੰਨ ਲਓ 20 ਸਾਲਾਂ ਦੇ ਹੋ ਗਏ ਦੋਨੋਂ ਜਾਣੇ, ਇੱਕ 20 ਸਾਲਾਂ ਦਾ ਜਾਂ 18 ਸਾਲਾਂ ਦਾ, ਉਸ ਵੇਲੇ ਉਹਨਾਂ ਦੇ 22 ਸਾਲ ਦੇ ਵਿੱਚ ਜਾ ਕੇ ਬੱਚੇ ਹੋ ਜਾਂਦੇ ਸੀਗੇ। ਠੀਕ ਹੈ ਜੀ। ਤੇ ਜਦੋਂ ਉਹਦੀ ਉਮਰ ਜਾ ਕੇ ਹੁੰਦੀ ਸੀਗੀ ਲਗਭਗ 35 ਕੁ ਸਾਲ ਦੀ, ਤੇ 15 ਕੁ ਸਾਲ ਦਾ ਜਦੋਂ ਨਿਆਣਾ ਨਾਲ ਹੋ ਜਾਂਦਾ ਸੀਗਾ, ਉਹ ਬਰਾਬਰ ਦਾ ਹੁੰਦਾ ਸੀਗਾ।
ਬਰਾਬਰ ਦਾ ਹੁੰਦਾ ਸੀ।
ਜਿਹੜੀਆਂ ਸਾਡੀਆਂ ਮਾਵਾਂ ਸੀ, ਉਹ ਇਹ ਕਹਿੰਦੀਆਂ ਹੁੰਦੀਆਂ ਸੀ ਕਿ ਮੈਂ ਇੱਥੇ ਡੋਲੀ ਵਿੱਚ ਚੜ੍ਹ ਕੇ ਆਈ ਹਾਂ, ਹੁਣ ਇੱਥੋਂ ਮੇਰੀ ਅਰਥੀ ਜਾਣੀ ਹੈ, ਮੈਂ ਨਹੀਂ ਜਾਂਦੀ।
ਜੀ।
ਤੇ ਅੱਜ ਕੱਲ੍ਹ ਦੀਆਂ ਜਿਹੜੀਆਂ ਜੰਮੀਆਂ ਜਾਈਆਂ ਨਾ, ਜਿਨ੍ਹਾਂ ਨੇ ਜ਼ਿਆਦਾ ਮੈਦਾ ਖਾਧਾ ਆ, ਜਿਹੜੀਆਂ ਜ਼ਿਆਦਾ ਬਰਗਰ ਪੀਜ਼ਿਆਂ ਦੇ ਉੱਪਰ, ਨੂਡਲਾਂ ਦੇ ਉੱਪਰ ਪਲੀਆਂ ਹੋਈਆਂ ਆ, ਉਹ ਗੱਲ ਨਹੀਂ ਸੁਣਦੀਆਂ।
ਜੀ।
ਰਾਤ ਨੂੰ ਸਕੂਟਰੀ ਦੀ ਸੈਲਫ ਮਾਰਦੀਆਂ, ਜਾ ਕੇ ਆਪਣੀ ਮਾਂ ਦੇ ਘਰੇ ਸਟੈਂਡ ਲਾਉਂਦੀਆਂ। ਸੋ ਸਾਨੂੰ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ, ਕਿਉਂਕਿ ਮੰਜਾ ਨਹੀਂ ਕੋਈ ਜਿਹੜਾ ਉਧੇੜ ਉਧੇੜ ਬੁਣ ਲਓ, ਇੱਥੇ ਸ਼ਕਲਾਂ ਦੀ ਮੰਡੀ ਲੱਗੀ, ਅਕਲਾਂ ਨੂੰ ਚੁਣ ਲਓ।
ਜੀ।
ਸਾਨੂੰ ਇੱਥੇ ਅਕਲਾਂ ਨੂੰ ਚੁਣਨਾ ਪਏਗਾ, ਲਿਆਕਤ ਦੇ ਨਾਲ, ਹਲੀਮੀ ਦੇ ਨਾਲ, ਨਿਮਰਤਾ ਦੇ ਨਾਲ, ਆਪਣੇ ਦਿਮਾਗ ਦੇ ਨਾਲ ਇਸ ਸਾਰਥਕ ਰਿਸ਼ਤੇ ਨੂੰ ਨਿਭਾਉਣਾ ਚਾਹੀਦਾ, ਬਣਾਉਣਾ ਚਾਹੀਦਾ, ਤਾਂ ਕਿ ਜ਼ਿੰਦਗੀ ਜਿਹੜੀ ਆ ਖੁਸ਼ਨੁਮਾ ਬਣੀ ਰਹੇ।
ਜੀ।
ਕਹਿੰਦੇ ਨੇ ਰਿਸ਼ਤੇ ਨਸ਼ਾ ਬਣ ਜਾਂਦੇ ਨੇ, ਕਈ ਕਹਿੰਦੇ ਨੇ ਕਿ ਰਿਸ਼ਤੇ ਸਜ਼ਾ ਬਣ ਜਾਂਦੇ ਨੇ, ਪਰ ਜੇਕਰ ਨਿਭਾਓ ਸੱਚੇ ਦਿਲ ਨਾਲ ਇਹਨਾਂ ਰਿਸ਼ਤਿਆਂ ਨੂੰ ਤਾਂ ਆਹੀ ਰਿਸ਼ਤੇ ਜਿਉਣ ਦੀ ਵਜ੍ਹਾ ਬਣ ਜਾਂਦੇ ਨੇ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹਿਨਾ ਕਨੋਜੀਆ। ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਵਾਗਤ ਤੁਹਾਡਾ ਵੀ ਹਿਨਾ ਜੀ, ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ ਕਿ ਜਿਹੜੇ ਇਸ ਵੇਲੇ ਉਹ ਸਵੇਰੇ ਸਵੇਰੇ ਦੇ ਨਾਲ ਜੁੜੇ ਹੋਏ ਨੇ। ਸਵੇਰ ਉਹ ਨਹੀਂ ਕਿ ਅਸੀਂ ਸੁੱਤੇ ਉੱਠੇ ਹਾਂ, ਸਾਨੂੰ ਚਾਨਣ ਦਿਖਾਈ ਦਿੱਤਾ ਕਿ ਸਵੇਰ ਹੋ ਗਈ। ਸਵੇਰ ਉਦੋਂ ਹੁੰਦੀ ਹੈ ਕਿ ਜਦੋਂ ਸਾਡੇ ਦਿਲਾਂ ਦੇ ਅੰਦਰ ਚੰਗੇ ਵਿਚਾਰਾਂ ਦਾ ਸੂਰਜ ਚੜ੍ਹਦਾ ਹੈ ਤੇ ਉਸ ਸੂਰਜ ਦੇ ਨਾਲ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਸੱਚਮੁੱਚ ਨੂਰੋ ਨੂਰ ਹੋ ਜਾਂਦੀ ਹੈ।
ਬਿਲਕੁਲ, ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਆਪਣੀ ਨਿੱਜੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਅਸੀਂ ਕਰੀਏ, ਕਿਉਂਕਿ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਹੁੰਦੀਆਂ ਨੇ ਜਿਹੜੇ ਕਿ ਸਾਨੂੰ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਦਾ। ਇਸ ਕਰਕੇ ਅਸੀਂ ਗੱਲਾਂ ਵੀ ਉਹੀ ਕਰਦੇ ਹਾਂ ਜਿਹੜੀ ਤੁਹਾਡੇ, ਮੇਰੇ ਤੇ ਦਰਸ਼ਕਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ।
ਬਿਲਕੁਲ ਜੀ, ਕਿਉਂਕਿ ਜੇਕਰ ਅਸੀਂ ਤੁਹਾਡੀ ਜ਼ੁਬਾਨ ਦੇ ਵਿੱਚ, ਤੁਹਾਡੀ ਭਾਸ਼ਾ ਦੇ ਵਿੱਚ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਤਾਂ ਉਹੀ ਗੱਲਾਂ ਬਾਤਾਂ ਜਿਹੜੀਆਂ ਫਿਰ ਚੰਗੀਆਂ ਵੀ ਲੱਗਦੀਆਂ ਨੇ, ਦਿਲਾਂ ਦੇ ਵਿੱਚ ਵਸਦੀਆਂ ਨੇ। ਸੋ ਇਸੇ ਕਰਕੇ ਗੱਲਾਂ ਇਹਨਾਂ ਲੋਕਾਂ ਕੋਲੋਂ ਕਰਕੇ ਲਿਆਈ ਦੀਆਂ, ਲੱਭ ਕੇ ਲਿਆਈ ਦੀਆਂ। ਹੋਰ ਕਿਹੜਾ ਆਪਾਂ ਇੱਥੇ ਆਨਲਾਈਨ ਮੰਗਾਈਆਂ ਹੋਈਆਂ ਤੇ ਜਾਂ ਫਿਰ ਡਾਊਨਲੋਡ ਕੀਤੀਆਂ ਹੋਈਆਂ।
ਜੀ, ਬਹੁਤ ਸਾਰੇ ਲੋਕ ਤਾਂ ਕਮੈਂਟ ਵੀ ਕਰਦੇ ਨੇ ਕਿ ਇਸ ਗੱਲ ਦੇ ਉੱਤੇ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ। ਫਿਰ ਅਸੀਂ ਉਸੇ ਗੱਲ ਦੇ ਉੱਤੇ ਚਰਚਾ ਵੀ ਕਰਦੇ ਹਾਂ। ਫਿਲਹਾਲ ਅੱਜ ਦਾ ਇੱਕ ਵਿਸ਼ਾ ਜਿਹੜਾ ਹੈ ਉਹਦੇ ਉੱਤੇ ਗੱਲਬਾਤ ਕਰਾਂਗੇ। ਉਹ ਵਿਸ਼ਾ ਥੋੜਾ ਜਿਹਾ ਸੈਂਸਿਟਿਵ ਵੀ ਹੈ ਕਹਿ ਸਕਦੇ ਹਾਂ, ਕਿਉਂਕਿ ਨੌਜਵਾਨ ਪੀੜ੍ਹੀ ਦੇ ਨਾਲ ਜੁੜਿਆ ਹੋਇਆ ਹੈ। ਇੱਕ ਰਿਸ਼ਤਾ, ਸਭ ਤੋਂ ਮਜ਼ਬੂਤ ਰਿਸ਼ਤਾ ਜਿਸ ਨੂੰ ਕਿਹਾ ਜਾਂਦਾ ਹੈ, ਵਿਆਹ ਦਾ ਰਿਸ਼ਤਾ। ਵਿਆਹ ਦੇ ਬੰਧਨ ਦੇ ਵਿੱਚ ਜੋ ਬੱਝ ਗਿਆ, ਕਹਿੰਦੇ ਨੇ ਕਿ 7 ਜਨਮਾਂ ਤੱਕ ਪਿੱਛਾ ਨਹੀਂ ਛੱਡਦਾ ਫਿਰ, ਹੈ ਨਾ? ਵਿਆਹ ਦੇ ਉੱਤੇ ਹੀ ਗੱਲਬਾਤ ਕਰਾਂਗੇ। <laughs> ਵਿਆਹ ਦੇ ਉੱਤੇ ਹੀ ਗੱਲਬਾਤ ਕਰਾਂਗੇ ਕਿ ਅੱਜ ਵਿਆਹ ਦੇ ਵਿੱਚ ਬਹੁਤ ਜ਼ਿਆਦਾ ਦੇਰੀ ਹੋ ਰਹੀ ਹੈ। ਨੌਜਵਾਨ ਮੁੰਡੇ ਕੁੜੀਆਂ ਵਿਆਹ ਤੋਂ ਭੱਜ ਰਹੇ ਨੇ, ਪਤਾ ਨਹੀਂ ਕਿਉਂ। ਬਹੁਤ ਸਾਰੇ ਹਾਲਾਂਕਿ ਸਰਵੇ ਵੀ ਹੋਏ, ਰਿਸਰਚ ਵੀ ਹੋਈ ਤੇ ਉਸ ਤੋਂ ਬਾਅਦ ਨੌਜਵਾਨ ਮੁੰਡੇ ਕੁੜੀਆਂ ਨੇ ਵੱਖੋ ਵੱਖਰੇ ਜਿਹੜੇ ਰੀਜ਼ਨਸ ਨੇ ਉਹ ਦੱਸੇ, ਉਹ ਵੀ ਮੈਂ ਦੱਸੂੰਗੀ। ਪਹਿਲਾਂ ਇਹਦੇ ਉੱਤੇ ਗੱਲ ਸ਼ੁਰੂ ਕਰਦੇ ਹਾਂ।
ਦੇਖੋ, ਗੱਲ ਇਹ ਹੈ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਹਿਲਾਂ ਤਾਂ ਇਹਨੂੰ ਸੈਂਸਿਟਿਵ ਨਹੀਂ, ਸੰਵੇਦਨਸ਼ੀਲ ਮੁੱਦਾ ਕਹੀਏ।
ਸੰਵੇਦਨਸ਼ੀਲ।
ਸੈਂਸਿਟਿਵ ਉਦੋਂ ਬਣ ਜਾਂਦਾ ਜਦੋਂ ਫਿਰ ਘਰ ਦੇ ਵਿੱਚ ਫਿਰ ਨਾ ਤਣਾਅ ਸ਼ੁਰੂ ਹੋ ਜਾਂਦਾ ਹੈ। ਉਹ ਸ਼ੁਰੂਆਤੀ ਦੌਰ ਦੇ ਵਿੱਚ ਨਹੀਂ ਹੁੰਦਾ। ਜਿਹੜਾ ਇਹ ਮੁੱਦਾ ਹੈ ਅੱਜ ਦਾ ਕਿ ਮੁੰਡੇ ਕੁੜੀਆਂ ਵਿਆਹ ਕਰਾਉਣ ਦੇ ਵਿੱਚ ਦੇਰੀ ਕਰਦੇ ਆ, ਇਨਕਾਰੀ ਵੀ ਹੈਗੇ ਆ, ਭੱਜ ਰਹੇ ਆ, ਦੌੜ ਰਹੇ ਆ।
ਭੱਜ ਰਹੇ ਨੇ ਵਿਆਹ ਤੋਂ।
ਬਹੁਤ ਸਾਰੇ ਰੀਜ਼ਨ ਇਹਦੇ ਵਿੱਚ, ਬਹੁਤ ਸਾਰੇ। ਸਭ ਤੋਂ ਵੱਡਾ ਰੀਜ਼ਨ ਜਿਹੜਾ ਹੈਗਾ ਅੱਜ ਦੇ ਸਮੇਂ ਦੇ ਵਿੱਚ, ਜੇਕਰ ਅਸੀਂ ਗੱਲ ਪੁਰਾਤਨ ਸਮੇਂ ਦੇ ਨਾਲ ਜੋੜ ਕੇ ਦੇਖੀਏ, ਪੁਰਾਣੇ ਸਮੇਂ ਦੇ ਵਿੱਚ ਇਹ ਹੁੰਦਾ ਸੀ ਕਿ ਕੁੜੀ ਜਦੋਂ ਵੱਡੀ ਹੋਈ, ਵਿਆਹੁਣ ਯੋਗ ਹੋ ਗਈ, ਮਾਂ-ਬਾਪ ਨੇ ਉਹਦਾ ਵਰ ਟੋਲ ਦੇਣਾ, ਇਸ ਕਰਕੇ ਕਿ ਹੁਣ ਇਹ ਦੂਸਰੇ ਘਰ ਜਾਊਗੀ ਉੱਥੇ ਜਾ ਕੇ ਇਹਦਾ ਪਰਿਵਾਰ ਵਧੂਗਾ ਫੁੱਲੂਗਾ ਔਰ ਇਹਦੀ ਜ਼ਿੰਮੇਵਾਰੀ ਜਿਹੜੀ ਹੈ ਇਹਦੇ ਪਤੀ ਦੀ ਹੋਏਗੀ।
ਜੀ,
ਅੱਜ ਕੱਲ ਕੀ ਹੈਗਾ, ਅੱਜ ਕੱਲ ਕੁੜੀਆਂ ਜਿਹੜੀਆਂ ਉਹ ਖੁਦ ਕਮਾ ਰਹੀਆਂ ਕੰਮਾਂ ਕਾਰਾਂ ਤੇ ਲੱਗੀਆਂ ਹੋਈਆਂ, ਆਪ ਦੀ ਉਹਨਾਂ ਦੀ ਜੇਬ ਦੇ ਵਿੱਚ ਬਟੂਆ ਆ, ਬਟੂਏ ਦੇ ਵਿੱਚ ਚਾਰ ਛਿੱਲੜ ਵੀ ਹੈਗੇ ਆ ਇਸ ਕਰਕੇ ਉਹ ਇਹ ਸੋਚਦੀਆਂ ਕਿ ਸਾਨੂੰ ਕਿਸੇ ਦੀ ਹੁਣ ਜ਼ਰੂਰਤ ਨਹੀਂ।
ਜੀ, ਇੰਡੀਪੈਂਡੈਂਟ ਨੇ, ਜੀ।
ਵੱਡੀ ਗੱਲ ਕਿ ਸਾਨੂੰ ਹੁਣ ਕਿਸੇ ਦੀ ਜ਼ਰੂਰਤ ਨਹੀਂ ਪੈਸਾ ਸਾਡੀ ਜ਼ਰੂਰਤ ਪੂਰੀ ਕਰ ਦਿੰਦਾ।
ਜੀ, ਸੋਚਦੀਆਂ ਨੇ ਕੁੜੀਆਂ,
ਬਹੁਤ ਸਾਰੇ ਲੋਕ ਐਸੇ ਵੀ ਨੇ ਕਿ ਜਿਹੜੇ ਵਿਆਹ ਨੂੰ ਜ਼ਰੂਰੀ ਨਹੀਂ ਸਮਝਦੇ ਕਿ ਵਿਆਹ ਕਰਾ ਕੇ ਕੀ ਲੈਣਾ, ਨਿਆਣੇ ਨਿੱਕੇ ਹੋ ਜਾਣਗੇ, ਉਹਨਾਂ ਦੀਆਂ ਸਮੱਸਿਆਵਾਂ ਵੱਖਰੀਆਂ ਸ਼ੁਰੂ ਹੋ ਜਾਣਗੀਆਂ, ਜ਼ਿੰਦਗੀ ਸੁਖਾਲੀ ਹੋਣ ਦੀ ਬਜਾਏ ਔਖੀ ਹੋ ਜਾਊਗੀ, ਉਲਝ ਜਾਊਗੀ, ਸਾਰੀ ਉਮਰ ਨਿਆਣੇ ਦੀਆਂ ਨਲੀਆਂ ਪੂੰਝਦੇ ਨਿਕਲ ਜਾਊਗੀ।
ਉਲਝ ਜਾਊਗੀ,
ਇਹ ਚੀਜ਼ਾਂ ਅੱਜ ਦੇ ਆਧੁਨਿਕ ਯੁੱਗ ਦੇ ਵਿੱਚ ਇੱਕ ਕੁੜੀ ਵੀ ਸੋਚਦੀ ਹੈ, ਇੱਕ ਮੁੰਡਾ ਵੀ ਸੋਚਦਾ ਕਿ ਯਾਰ ਇੱਥੇ ਮਸਲਾ ਇਹ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਬੀਬੀਆਂ ਇਹ ਕਿਹਾ ਕਰਦੀਆਂ ਸੀ ਕਿ ਇਹਦੀ ਰੋਟੀ ਪੱਕਦੀ ਹੋ ਜੂ, ਕਹਿੰਦਾ ਰੋਟੀ ਅੱਜ ਪਕਾਉਣ ਦੀ ਕੀ ਲੋੜ ਆ, ਪੱਕੀ ਪਕਾਈ ਜਿੱਥੋਂ ਮਰਜ਼ੀ ਮੰਗਾ ਲਓ, ਆਰਡਰ ਕਰੋ ਜ਼ੋਮੈਟੋ ਵਾਲੇ ਤੁਹਾਨੂੰ ਘਰ ਫੜਾ ਜਾਂਦੇ ਆ, ਤੁਸੀਂ ਕਿਸੇ ਢਾਬੇ ਤੇ ਬਹਿ ਕੇ ਖਾ ਲਓ। ਉਹਨਾਂ ਸਮੇਂ ਦੇ ਵਿੱਚ ਢਾਬੇ ਵਗੈਰਾ ਨਹੀਂ ਹੁੰਦੇ
ਸੀ।
ਤੇ ਇਸ ਕਰਕੇ ਵੀ ਇਹ ਨੌਜਵਾਨ ਕਹਿੰਦੇ ਕਿ ਛੱਡੋ ਪਰਾਂ ਯਾਰ, ਜੇਕਰ ਤੂੰ ਰੋਟੀਆਂ ਪਕਾਉਣ ਵਾਸਤੇ ਹੀ ਵਿਆਹ ਕਰਵਾਉਣਾ ਹੈ, ਸਾਰੀ ਉਮਰ ਦਾ ਖਲਜਗਣ ਪਾਉਣਾ ਹੈ, ਢਾਬੇ ਵਾਲਿਆਂ ਦੇ ਕੋਲ ਬੈਠ ਕੇ ਜਿੱਦਾਂ ਮਰਜ਼ੀ ਉਹਨਾਂ ਨਾਲ ਬਿੱਲ ਤੇ ਲੜ ਲਓ ਜਿੱਦਾਂ ਮਰਜ਼ੀ ਉਹਨਾਂ ਦੀ ਦਾਲ ਸਬਜ਼ੀ ਵਿੱਚ ਨੁਕਸ ਕੱਢ ਲਓ ਤੇ ਇਸ ਕਰਕੇ ਉਹ ਵੀ ਸੋਚਦੇ ਕਿ ਛੱਡੋ ਪਰਾਂ ਵਿਆਹ ਕੀ ਕਰਾਉਣਾ, ਪੈਸਾ ਸਾਡੇ ਕੋਲ ਆ, ਸਾਰਾ ਕੁਝ ਸਾਡੇ ਕੋਲ ਆ, ਸਾਨੂੰ ਵਿਆਹ ਕਰਾਉਣ ਦੀ ਲੋੜ ਨਹੀਂ।
ਜੀ, ਜੀ। ਨਹੀਂ।
ਇਹ ਆਧੁਨਿਕ ਪੀੜ੍ਹੀ ਦੀ ਇਹ ਸੋਚ ਬਣੀ ਹੋਈ ਹੈ ਪਰ
ਜੀ, ਸੋਚ ਬਣੀ ਹੋਈ ਹੈ। ਉਹ ਸੋਚਦੇ ਨੇ ਕਿ ਅਸੀਂ ਜੇ ਜਲਦੀ ਵਿਆਹ ਕਰਾ ਲਿਆ, ਸਾਨੂੰ ਸਾਡੇ ਵਾਸਤੇ ਸਮਾਂ ਨਹੀਂ ਮਿਲਣਾ, ਅਸੀਂ ਘੁੰਮਾਂਗੇ ਫਿਰਾਂਗੇ, ਅਸੀਂ ਆਪਣਾ ਕਰੀਅਰ ਬਣਾਵਾਂਗੇ। ਸਭ ਤੋਂ ਵੱਡੀ ਗੱਲ, ਅੱਜ ਕੱਲ ਹਰ ਕੋਈ ਆਪਣੇ ਮਾਪਿਆਂ ਨੂੰ ਇਹੀ ਬਹਾਨਾ ਲਾ ਦਿੰਦਾ ਹੈ ਕਿ ਅਸੀਂ ਹਜੇ ਵਿਆਹ ਨਹੀਂ ਕਰਾਉਣਾ, ਅਸੀਂ ਪਹਿਲਾਂ ਕੁਝ ਕਰਨਾ ਆ ਜ਼ਿੰਦਗੀ ਦੇ ਵਿੱਚ, ਅਸੀਂ ਇੰਡੀਪੈਂਡੈਂਟ ਹੋਣਾ ਹੈ, ਉਸ ਤੋਂ ਬਾਅਦ ਅਸੀਂ ਵਿਆਹ ਕਰਾਵਾਂਗੇ।
ਦੇਖੋ, ਇਹ ਸੋਚ ਮਾੜੀ ਨਹੀਂ ਕਿ ਅਸੀਂ ਕੁਝ ਬਣਨਾ ਹੈ, ਅਸੀਂ ਆਪਣੇ ਪੈਰਾਂ ਤੇ ਖੜੇ ਹੋਣਾ, ਇਹ ਸੋਚ ਨੂੰ ਮੈਂ ਮਾੜੀ ਨਹੀਂ ਕਹਿੰਦਾ ਜੀ, ਬਹੁਤ ਚੰਗੀ ਸੋਚ ਹੈ। ਬਹੁਤ ਸਾਰੇ ਬੁੱਧੀਜੀਵੀ ਵਰਗ ਜਿਹੜਾ ਹੈਗਾ, ਬਹੁਤ ਸਾਰੇ ਪੜ੍ਹੇ ਲਿਖੇ ਨੌਜਵਾਨ ਬੱਚੇ ਬੱਚੀਆਂ, ਉਹ ਵਿਆਹ ਕਰਾਉਂਦੇ ਨੇ ਜਾ ਕੇ ਲਗਭਗ ਉਹਨਾਂ ਦਾ ਵਿਆਹ ਹੁੰਦਾ 30 ਤੇ ਜਾਂ ਫਿਰ 35
ਜੀ, ਆਹੀ ਉਮਰ ਆ ਜੀ ਜੀ ਜੀ।
ਆਮ ਤੌਰ ਤੇ ਤੁਸੀਂ ਦੇਖਿਆ ਹੋਣਾ।
ਪਰ ਹੁਣ ਵੱਡੀ ਗੱਲ ਇਹ ਹੈ ਕਿ ਜਿਹੜੇ ਇਹ ਲੋਕ ਕਹਿੰਦੇ ਨੇ ਕਿ ਅਸੀਂ ਆਪਸ ਦੇ ਵਿੱਚ ਹਲੇ ਆਪਣੇ ਆਪ ਨੂੰ ਵਕਤ ਦੇਣਾ, ਹਲੇ ਅਸੀਂ ਬੱਚੇ ਪੈਦਾ ਨਹੀਂ ਕਰ ਸਕਦੇ, ਉਹਨਾਂ ਨੂੰ ਪਾਲ ਨਹੀਂ ਸਕਦੇ, ਜ਼ਿੰਦਗੀ ਦੇ ਵਿੱਚ ਜਿਹੜੇ ਬੱਚਿਆਂ ਨੂੰ ਜੰਜਾਲ ਸਮਝਦੇ ਆ ਕਿ ਸਾਡਾ ਇਹ ਟਾਈਮ ਖਾ ਜਾਣਗੇ, ਪ੍ਰਾਈਵੇਸੀ ਖਤਮ ਹੋ ਜੂ, ਇਦਾਂ ਹੋ ਜੂ, ਉਹ ਸੋਚ ਜਿਹੜੀ ਲੈ ਕੇ ਚੱਲ ਰਹੇ ਆ, ਉਸ ਸੋਚ ਦੇ ਨਾਲ ਮੈਂ ਇਤਫਾਕ ਨਹੀਂ ਰੱਖਦਾ।
ਜੀ।
ਪੁਰਾਣੇ ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਸੀ ਨਾ ਸਾਡੇ, ਉਹ ਬਜ਼ੁਰਗ ਜਿਹੜੇ ਸੀਗੇ, ਉਹ ਵਿਆਹ ਜਿਹੜੇ ਬੱਚੇ ਬੱਚੀਆਂ ਦੇ ਉਹ ਜਲਦੀ ਕਰ ਦਿਆ ਕਰਦੇ ਸੀ।
ਜੀ ਬਿਲਕੁਲ।
ਪਹਿਲੀ ਗੱਲ, ਮੈਂ ਬਾਲ ਵਿਆਹ ਦੇ ਸਖਤ ਖਿਲਾਫ ਹਾਂ।
ਜੀ।
ਦੂਸਰਾ, ਹੁਣ ਸੋਚ ਦੱਸਣ ਲੱਗੇ ਉਹਨਾਂ ਬਜ਼ੁਰਗਾਂ ਦੀ। ਉਹ ਜਿਹੜੇ ਬਜ਼ੁਰਗ ਸੀਗੇ, ਉਹ ਕੋਈ ਲਗਭਗ ਕੋਈ 15-16 ਸਾਲ ਦੀ ਉਮਰ ਦੇ ਵਿੱਚ ਵਿਆਹ ਦਿੰਦੇ ਸੀਗੇ।
ਵਿਆਹ ਦਿੰਦੇ ਸੀ।
ਉਸ ਤੋਂ ਬਾਅਦ ਸਾਲ, 2 ਸਾਲ, 3 ਸਾਲ ਰੱਖ ਕੇ ਮੁਕਲਾਵਾ ਕੁੜੀ ਦਾ ਤੋਰ ਦੇਣਾ।
ਜੀ।
ਫਿਰ ਉਹ ਆਪਣੇ ਗ੍ਰਹਿਸਥ ਜੀਵਨ ਦੇ ਵਿੱਚ ਜਾ ਕੇ ਉਹਨਾਂ ਦੇ ਬੱਚੇ ਵਗੈਰਾ ਹੋ ਜਾਂਦੇ ਸੀਗੇ। ਹੁਣ ਦੇਖੋ, ਉਹਨਾਂ ਸਮੇਂ ਦੇ ਵਿੱਚ ਜੇਕਰ ਇੱਕ ਮੰਨ ਲਓ 20 ਸਾਲਾਂ ਦੇ ਹੋ ਗਏ ਦੋਨੋਂ ਜਾਣੇ, ਇੱਕ 20 ਸਾਲਾਂ ਦਾ ਜਾਂ 18 ਸਾਲਾਂ ਦਾ, ਉਸ ਵੇਲੇ ਉਹਨਾਂ ਦੇ 22 ਸਾਲ ਦੇ ਵਿੱਚ ਜਾ ਕੇ ਬੱਚੇ ਹੋ ਜਾਂਦੇ ਸੀਗੇ। ਠੀਕ ਹੈ ਜੀ। ਤੇ ਜਦੋਂ ਉਹਦੀ ਉਮਰ ਜਾ ਕੇ ਹੁੰਦੀ ਸੀਗੀ ਲਗਭਗ 35 ਸਾਲ ਦੀ, ਤੇ 15 ਕੁ ਸਾਲ ਦਾ ਜਦੋਂ ਨਿਆਣਾ ਨਾਲ ਹੋ ਜਾਂਦਾ ਸੀਗਾ, ਉਹ ਬਰਾਬਰ ਦਾ ਹੁੰਦਾ ਸੀਗਾ।
ਬਰਾਬਰ ਦਾ ਹੁੰਦਾ ਸੀ। ਮਾਪੇ ਵੀ ਜਵਾਨ, ਬੱਚੇ ਵੀ ਜਵਾਨ।
ਬੱਚੇ ਵੀ ਜਵਾਨ, ਕਹਿੰਦੇ ਨਹੀਂ ਹੁੰਦੇ ਸੀ ਕਿ ਭੈਣ ਭਰਾ ਲੱਗਦੇ ਆ।
ਜੀ ਜੀ ਜੀ।
ਤੇ ਜਾਂ ਇਹ ਭਰਾ ਭਰਾ ਲੱਗਦੇ ਆ। ਬਰਾਬਰ ਦੇ ਨਾਲ ਖੜੇ ਹੋ ਕੇ ਕੰਮਾਂ ਕਾਰਾਂ ਨੂੰ ਚੱਕ ਲਿਆ ਕਰਦੇ ਸੀ। ਅੱਜ ਦੀ ਜੇਕਰ ਅਸੀਂ ਗੱਲ ਕਰਦੇ ਹਾਂ, 35 ਸਾਲ ਦੀ ਉਮਰ ਦੇ ਵਿੱਚ ਜੇਕਰ ਕੋਈ ਮੁੰਡਾ ਕੁੜੀ ਵਿਆਹ ਕਰਾਉਂਦੇ ਆ, ਉਹ ਕਹਿੰਦੇ ਕਿ 5 ਕੁ ਸਾਲ ਅਸੀਂ ਘੁੰਮਣਾ, 40 ਸਾਲ ਦੇ ਹੋ ਗਏ ਮੰਨ ਲਓ, ਫਿਰ ਉਹਨਾਂ ਵਿਆਹ ਦੀ ਪਲੈਨਿੰਗ ਕੀਤੀ, ਉਸ ਵੇਲੇ ਜਾ ਕੇ ਫਿਰ ਉਹਨਾਂ ਦੇ ਜਿਹੜਾ ਉਹ ਕੀ ਕਹਿੰਦੇ ਆ, ਬੱਚਾ ਮੰਨ ਲਓ ਜੇ 2 ਸਾਲਾਂ ਬਾਅਦ ਹੋ ਜਾਂਦਾ ਤੇ ਉਹ 42 ਸਾਲ ਦੇ ਆਪ ਆ। ਠੀਕ ਹੈ ਜੀ। ਤੇ ਜਦੋਂ ਬੱਚੇ ਨੇ 20 ਸਾਲਾਂ ਦਾ, ਉਹਨਾਂ ਨੇ 62 ਸਾਲਾਂ ਦੇ ਹੋ ਜਾਣਾ। 62 ਸਾਲਾਂ ਦੇ ਬਜ਼ੁਰਗ ਦੇ ਨਾਲ ਇੱਕ 20 ਸਾਲਾਂ ਦਾ ਬੱਚਾ ਜਦੋਂ ਤੁਰਿਆ ਜਾਊਗਾ, ਉਹ ਕਹਿਣਗੇ ਕਿ ਬਾਬਾ ਜੀ ਇਹਦੇ।
ਜੀ।
ਅਸੀਂ ਗੱਲ ਜਿਹੜੀ ਸਮਝਾਉਣੀ ਚਾਹ ਰਹੇ ਨੇ, ਉਹ ਦਰਸ਼ਕ ਸਮਝ ਲੈਣ। ਹਰ ਇੱਕ ਚੀਜ਼ ਦਾ ਸਮਾਂ ਹੁੰਦਾ ਹੈ।
ਜੀ।
ਵਿਆਹ ਲੋਕ ਇਹ ਸਮਝਦੇ ਆ ਕਿ ਖੌਰੇ ਸਿਰਫ ਬੱਚੇ ਜੰਮਣ ਵਾਲੀ ਅਸੀਂ ਮਸ਼ੀਨ ਲੈ ਕੇ ਆਉਣੀ ਹੈ, ਅਸੀਂ ਸਿਰਫ ਖੌਰੇ ਦੋ ਰੋਟੀਆਂ ਪਕਾਉਣ ਵਾਲੀ ਨੌਕਰਾਣੀ ਲੈ ਕੇ ਆਉਣੀ ਹੈ।
ਜੀ।
ਵਿਆਹ ਦਾ ਇਹਨਾਂ ਲੋਕਾਂ ਨੂੰ ਮਤਲਬ ਸਮਝ ਨਹੀਂ ਆਇਆ, ਜਿਹੜੀ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਹੈ। ਮਾਫ ਕਰਨਾ, ਵਿਆਹ ਇਸ ਕਰਕੇ ਨਹੀਂ ਕੀਤਾ ਜਾਂਦਾ ਕਿ ਤੁਹਾਡੇ ਕਾਮ ਪੂਰਤੀ ਹੋ ਜਵੇ, ਤੁਹਾਡੇ ਬੱਚੇ ਜੰਮ ਪੈਣ, ਤੁਹਾਡੀ ਰੋਟੀ ਪੱਕਦੀ ਹੋ ਜਵੇ।
ਬਿਲਕੁਲ। ਜੀ।
ਵਿਆਹ ਇਸ ਕੰਮ ਨੂੰ ਨਹੀਂ ਹੁੰਦਾ।
ਜੀ।
ਜਿਹੜਾ ਵਿਆਹ ਆ, ਉਹ ਇੱਕ ਐਸਾ ਤੁਹਾਡਾ ਸਬੰਧ ਆ। ਵਿਆਹ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਲੋਕ ਕਹਿੰਦੇ ਕਿ ਜਵਾਨੀ ਦੇ ਵਿੱਚ ਹੁੰਦੀ ਆ।
ਨਹੀਂ।
ਮੈਂ ਕਹਿੰਦਾ ਸਭ ਤੋਂ ਵੱਧ ਜ਼ਰੂਰਤ ਤੁਹਾਨੂੰ ਆਪਣੇ ਜੀਵਨ ਸਾਥੀ ਦੀ ਬੁਢਾਪੇ ਦੇ ਵਿੱਚ ਹੁੰਦੀ ਹੈ।
ਜੀ, ਮਾਪੇ ਵੀ ਤਾਂ ਹੀ ਕਰਕੇ ਆਪਣੇ ਬੱਚਿਆਂ ਨੂੰ ਵਿਆਹੁੰਦੇ ਆ ਕਿ ਕੱਲ ਨੂੰ ਅਸੀਂ ਨਹੀਂ ਹੋਣਾ ਇਸ ਦੁਨੀਆ ਦੇ ਵਿੱਚ, ਅਸੀਂ ਇਸ ਦੁਨੀਆ ਦੇ ਵਿੱਚ ਨਹੀਂ ਹੋਣਾ, ਸਾਡੀ ਕੁੜੀ ਜਾਂ ਸਾਡੇ ਮੁੰਡੇ ਦਾ ਇੱਕ ਪਰਿਵਾਰ ਜਿਹੜਾ ਉਹ ਹੋਣਾ ਚਾਹੀਦਾ ਹੈ, ਜਿਹੜੇ ਸਾਨੂੰ ਯਾਦ ਨਾ ਕਰਨ, ਆਪੋ ਆਪਣੇ ਕੰਮਾਂ ਦੇ ਵਿੱਚ ਰੁੱਝੇ ਰਹਿਣ ਤੇ ਉਹਨਾਂ ਦਾ ਖਿਆਲ ਰੱਖਣ ਵਾਸਤੇ ਜ਼ਰੂਰ ਕੋਈ ਹੋਵੇ।
ਬਿਲਕੁਲ, ਇਹ ਸਾਡਾ ਇੱਕ ਸਮਾਜਿਕ ਤਾਣਾ ਬਾਣਾ ਹੈ। ਅਸੀਂ ਕਹਿੰਦੇ ਨਾ ਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਜੇਕਰ ਇਹ ਸਮਾਜਿਕ ਪ੍ਰਾਣੀ ਹੈ, ਇਹਨੂੰ ਅਸੀਂ ਪਸ਼ੂ ਬਿਰਤੀ ਵਾਲਾ ਕਹਿੰਦੇ ਆ।
ਜੀ।
ਮਨੁੱਖ ਨੂੰ ਗੁਰਬਾਣੀ ਪਸ਼ੂ ਬਿਰਤੀ ਵਾਲਾ ਕਹਿੰਦੀ ਹੈ ਕਿ ਜੇਕਰ ਉਹ ਜਿਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਉਸ ਤਰ੍ਹਾਂ ਨਹੀਂ ਚੱਲਦਾ। ਜੇਕਰ ਅਸੀਂ ਪਸ਼ੂ ਬਿਰਤੀ ਵਾਲੇ ਹਾਂ, ਅੱਜ ਦੁਨੀਆ ਦੇ ਉੱਪਰ ਜੇਕਰ ਮੰਨ ਲਓ ਸਾਰਿਆਂ ਦੇ ਵਿਆਹ ਹੋਣੋਂ ਹਟ ਜਾਣ, ਤਾਂ ਤੁਸੀਂ ਇਹ ਦੱਸ ਦਿਓ ਕਿ ਕਿਸੇ ਦੀ ਧੀ ਭੈਣ ਸੇਫ ਹੈਗੀ?
ਜੀ।
ਅੱਜ ਬਹੁਤ ਵੱਡੇ ਵੱਡੇ ਅਪਰਾਧਾਂ ਨੂੰ ਠੱਲ ਪਾਉਣ ਦੇ ਵਾਸਤੇ ਵੀ ਗੁਰੂ ਸਾਹਿਬ ਨੇ ਜਿਹੜਾ ਇਹ ਗ੍ਰਸਤ ਜੀਵਨ ਦਾ ਸਾਨੂੰ ਸੰਦੇਸ਼ ਦਿੱਤਾ ਹੈ, ਉਹ ਲਾਜ਼ਮੀ ਸੀ ਜ਼ਰੂਰੀ ਸੀ।
ਜੀ,
ਪਸ਼ੂ ਬਿਰਤੀ ਵਾਲੇ ਮਨੁੱਖ ਦੇ ਗਲ ਦੇ ਵਿੱਚ ਸੰਗਲ ਪਾਉਣ ਦੇ ਵਾਸਤੇ ਕਿ ਉਹ ਰਿਸ਼ਤਿਆਂ ਦੀ ਵਲਗਣ ਦੇ ਵਿੱਚ ਰਵੇ, ਰਿਸ਼ਤਿਆਂ ਦੀ ਆਲੇ ਦੁਆਲੇ ਉਹਦੇ ਵਾੜ ਹੋਵੇ ਤੇ ਉਹ ਦੂਸਰੇ ਦੀ ਫਸਲ ਨਾ ਖਰਾਬ ਕਰੇ। ਗ੍ਰਸਤ ਜੀਵਨ ਬਹੁਤ ਜ਼ਰੂਰੀ ਹੈ। ਤੇ ਜਿਹੜੇ ਅੱਜ ਕੱਲ ਦੇ ਚਾਰ ਕੁ ਛਿੱਲੜਾਂ ਜੇਬ ਦੇ ਵਿੱਚ ਪਾ ਕੇ ਤੇ ਉਹ ਕਹਿੰਦੇ ਕਿ ਨਹੀਂ ਸਾਡੇ ਲਈ ਪੈਸਾ ਸਭ ਕੁਝ ਹੈ, ਸਾਨੂੰ ਤਾਂ ਲੋੜ ਹੀ ਨਹੀਂ ਕਿਸੇ ਵਿਆਹ ਸ਼ਾਦੀ।
ਜੀ।
ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸ ਦਵਾਂ, ਇਹ ਨੋਟ ਕਰਨ ਵਾਲੀ ਗੱਲ ਆ, ਤੁਸੀਂ ਵੀ ਦਰਸ਼ਕੋ ਨੋਟ ਕਰਿਓ ਇਸ ਗੱਲ ਦੇ ਨਾਲ, ਸ਼ਾਇਦ ਤੁਸੀਂ ਵੀ ਮੇਰੇ ਨਾਲ ਸੰਤੁਸ਼ਟ ਹੋਵੋਗੇ ਕਿ ਹਾਂ ਇਹ ਗੱਲ ਸਹੀ ਆ, ਮੁਤਮਈਨ ਹੋਵੋਗੇ। ਗੱਲ ਇਸ ਤਰ੍ਹਾਂ, ਜਦੋਂ ਕੁੜੀ ਕੋਈ ਪੈਸਾ ਕਮਾਉਣ ਲੱਗ ਪੈਂਦੀ ਆ, ਉਹਦੇ ਕੋਲ ਜੇਬ ਦੇ ਵਿੱਚ ਪੈਸੇ ਡਿੱਗਣ ਲੱਗ ਪੈਂਦੇ ਆ, ਉਹ ਕਹਿੰਦੀ ਮੈਨੂੰ ਕਿਸੇ ਦੀ ਲੋੜ ਨਹੀਂ
ਹੁੰਦਾ।
ਉਹ ਕਹਿੰਦੀ ਮੈਂ ਆਪਣੇ ਆਪ ਲਈ ਕਮਾ ਸਕਦੀ ਆ, ਮੈਂ ਵਿਆਹ ਨਹੀਂ ਕਰਾਉਣਾ, ਮੈਨੂੰ ਕੋਈ ਲੋੜ ਨਹੀਂ, ਮੈਂ ਠੀਕ ਆ। ਜਦੋਂ ਮੁੰਡਾ ਕੋਈ ਕਮਾਉਣ ਲੱਗ ਪੈਂਦਾ, ਜਦੋਂ ਮੁੰਡੇ ਦੇ ਕੋਲ ਆਪਣੀ ਧਨ ਦੌਲਤ ਇਕੱਠੀ ਹੋਣ ਸ਼ੁਰੂ ਹੋ ਜਾਂਦੀ ਆ, ਫਿਰ ਉਹ ਕਹਿੰਦਾ ਇਹਨੂੰ ਹੁਣ ਕੋਈ ਸਾਂਭਣ ਵਾਲਾ ਵੀ ਚਾਹੀਦਾ। ਫਿਰ ਉਹ ਕਹਿੰਦਾ ਮੈਂ ਵਿਆਹ ਕਰਾਉਣਾ ਇਹ ਜਿਹੜੀ ਚੀਜ਼ ਆ ਨਾ, ਰਿਸ਼ਤਿਆਂ ਨੂੰ ਸਾਂਭਣ ਦੇ ਵਾਸਤੇ, ਸਮਾਜ ਨੂੰ ਸਾਂਭਣ ਦੇ ਵਾਸਤੇ, ਜੋ ਤੁਸੀਂ ਕਮਾਈ ਕੀਤੀ ਹੈ ਉਸ ਨੂੰ ਸਾਂਭਣ ਦੇ ਵਾਸਤੇ, ਸਭ ਤੋਂ ਵੱਡੀ ਗੱਲ ਜਦੋਂ ਕਿਤੇ ਤੁਹਾਡੀ ਲਹਿੰਦੀ ਉਮਰ ਦੇ ਵਿੱਚ ਜਾ ਕੇ ਤੁਸੀਂ ਕਿਤੇ ਬਿਮਾਰ ਠਮਾਰ ਹੋ ਜਾਓ, ਤੁਹਾਨੂੰ ਸਾਂਭਣ ਦੇ ਵਾਸਤੇ ਵਿਆਹ ਬਹੁਤ ਜ਼ਰੂਰੀ ਹੈ।
ਜੀ। ਬਿਲਕੁਲ ਜੋਗੀ ਜੀ, ਪਤਾ ਕੀ ਹੁੰਦਾ ਹੈ, ਅੱਜ ਕੱਲ ਦੇ ਨੌਜਵਾਨ ਮੁੰਡੇ ਕੁੜੀਆਂ ਵਿਆਹ ਇਸ ਕਰਕੇ ਵੀ ਨਹੀਂ ਕਰਾ ਰਹੇ ਕਿਉਂਕਿ ਤੁਸੀਂ ਦੇਖਿਆ ਹੋਊਗਾ ਕਿ ਤਲਾਕ ਦਰ ਕਿੰਨੀ ਜ਼ਿਆਦਾ ਵੱਧ ਗਈ ਹੈ। ਉਹ ਆਪਣੇ ਮਾਪਿਆਂ ਨੂੰ ਦੇਖਦੇ ਨੇ ਵੱਖ ਹੁੰਦਿਆਂ ਹੋਇਆਂ, ਇਹ ਵੀ ਇੱਕ ਕਾਰਨ ਹੈ। ਉਹ ਜਦੋਂ ਘਰਾਂ ਦੇ ਵਿੱਚ ਰਹਿੰਦੇ ਨੇ, ਲੜਾਈ ਝਗੜੇ ਹੋ ਰਹੇ ਆ, ਕਲੇਸ਼ ਹੋ ਰਿਹਾ ਹੈ, ਠੀਕ ਹੈ, ਫਿਰ ਮਾਪੇ ਕੀ ਕਰਦੇ ਨੇ, ਇੱਕ ਦੂਜੇ ਨੂੰ ਤਲਾਕ ਦੇ ਦਿੰਦੇ ਨੇ। ਬੱਚੇ ਤਾਂ ਵੰਡੇ ਗਏ ਨਾ, ਕੁਝ ਸਮਾਂ ਪਿਓ ਕੋਲ ਰਹਿਣਾ, ਕੁਝ ਸਮਾਂ ਮਾਂ ਕੋਲ ਰਹਿਣਾ, ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਮਾਨਸਿਕ ਤੌਰ ਦੇ ਉੱਤੇ ਬਹੁਤ ਅਸਰ ਪੈਂਦਾ ਆ। ਫਿਰ ਬੱਚੇ ਕੀ ਸੋਚਦੇ ਨੇ ਕਿ ਸਾਡਾ ਨਾ ਵਿਸ਼ਵਾਸ ਜਿਹਾ ਉੱਠ ਗਿਆ ਆ, ਹਨਾ, ਵਿਆਹ ਦੇ ਉੱਤੋਂ। ਤਾਂ ਉਹ ਵੀ ਕਹਿੰਦੇ ਨੇ ਕਿ ਅਜਿਹਾ ਰਿਸ਼ਤਾ ਅਸੀਂ ਕੀ ਕਰਨਾ ਜਦੋਂ ਸਾਡੇ ਮਾਪਿਆਂ ਦੀ ਨਹੀਂ ਬਣੀ, ਅਸੀਂ ਦੇਖ ਹੀ ਲਿਆ ਉਹਨਾਂ ਨੇ ਕੀ ਕੀਤਾ ਵਿਆਹ ਕਰਾ ਕੇ, ਤਾਂ ਅਸੀਂ ਵੀ ਨਹੀਂ ਕਰਾਉਣਾ। ਇੱਕ ਤਾਂ ਕਾਰਨ ਇਹ ਹੋ ਗਿਆ। ਦੂਜਾ ਕਾਰਨ ਇਹ ਕਿ ਅੱਜ ਜਿਵੇਂ ਜਿਵੇਂ ਮਾਡਰਨਾਈਜੇਸ਼ਨ ਹੋ ਰਹੀ ਹੈ, ਹਨਾ, ਸਮਾਂ ਬਦਲ ਰਿਹਾ ਹੈ, ਨੌਜਵਾਨ ਮੁੰਡੇ ਕੁੜੀਆਂ ਇਕੱਠਿਆਂ ਰਹਿੰਦੇ ਆ, ਲਿਵ ਇਨ ਰਿਲੇਸ਼ਨਸ਼ਿਪ ਜਿਹਨੂੰ ਆਪਾਂ ਕਹਿ ਸਕਦੇ ਆ। ਉਹ ਚਾਹੁੰਦੇ ਨੇ ਕਿ ਅਸੀਂ ਇੱਕ ਦੂਜੇ ਨੂੰ ਵਿਆਹ ਤੋਂ ਪਹਿਲਾਂ ਸਮਝੀਏ, ਅਸੀਂ ਇੱਕ ਦੂਜੇ ਦੇ ਨਾਲ ਰਹੀਏ, ਅਸੀਂ ਇੱਕ ਦੂਜੇ ਨੂੰ ਪਛਾਣੀਏ ਕਿ ਉਹਨੂੰ ਕੀ ਪਸੰਦ ਹੈ, ਮੈਨੂੰ ਕੀ ਪਸੰਦ ਹੈ, ਅਸੀਂ ਨਾਲ ਰਹਿ ਕੇ ਦੇਖੀਏ, ਜੇ ਤਾਂ ਸਾਡੀ ਨਿਭਦੀ ਹੋਈ, ਜੇ ਤਾਂ ਅਸੀਂ ਇੱਕ ਦੂਜੇ ਨੂੰ ਸਮਝਦੇ ਹੋਈਏ, ਜੇ ਤਾਂ ਸਾਡੀ ਅੰਡਰਸਟੈਂਡਿੰਗ ਹੋਊਗੀ ਤਾਂ ਅਸੀਂ ਇਕੱਠੇ ਰਵਾਂਗੇ ਸਾਲਾਂ ਤੱਕ, ਅਸੀਂ ਵਿਆਹ ਕਰਾਵਾਂਗੇ। ਪਰ ਜੇਕਰ ਸਾਡਾ ਕੋਈ ਲੜਾਈ ਝਗੜਾ ਹੋ ਰਿਹਾ, ਜੇ ਸਾਡੀ ਨਹੀਂ ਬਣਦੀ ਹੈਗੀ, ਅੰਡਰਸਟੈਂਡਿੰਗ ਨਹੀਂ ਹੋ ਰਹੀ ਹੈ, ਤਾਂ ਅਸੀਂ ਵੱਖ ਹੋ ਜਾਵਾਂਗੇ। ਕਿਤੇ ਨਾ ਕਿਤੇ ਇਹ ਦੋ ਕਾਰਨ ਸਭ ਤੋਂ ਵੱਡੇ ਕਾਰਨ ਨੇ। ਇੱਕ ਤਾਂ ਤਲਾਕ ਦਰ ਵੱਧ ਰਹੀ ਹੈ ਤੇ ਦੂਜਾ ਮੁੰਡੇ ਕੁੜੀਆਂ ਨਾ ਸਮੇਂ ਤੋਂ ਪਹਿਲਾਂ ਹੀ ਮੈਚਿਓਰ ਹੋ ਜਾਂਦੇ ਨੇ ਤੇ ਘਰਾਂ ਤੋਂ ਤਾਂ ਇਹ ਕਹਿ ਕੇ ਜਾਂਦੇ ਨੇ ਕਿ ਅਸੀਂ ਪੜ੍ਹਨ ਜਾ ਰਹੇ ਹਾਂ, ਉੱਥੇ ਕੰਮ ਕਰਨ ਜਾ ਰਹੇ ਹਾਂ, ਪਰ ਦੂਜੇ ਸ਼ਹਿਰਾਂ ਦੇ ਵਿੱਚ ਜਾ ਕੇ ਉਹ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਹੁੰਦੇ ਨੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਔਰ ਇਹ ਦੋਨੋਂ ਕਨਸੈਪਟ ਜਿਹੜੇ ਹੈਗੇ ਆ, ਜਿਹੜੇ ਤਲਾਕ ਵਾਲੇ ਵੀ ਤੇ ਜਿਹੜੇ ਤੁਸੀਂ ਦੂਸਰਾ ਲੈ ਕੇ ਬੰਦਾ ਤੇ ਔਰਤ ਤੇ ਜਾਂ ਕੋਈ ਮੁੰਡਾ ਤੇ ਜਾਂ ਫਿਰ ਕੁੜੀ ਜਿਹੜੇ ਆਪਸ ਦੇ ਵਿੱਚ ਰਹਿ ਰਹੇ ਨੇ ਸਬੰਧਾਂ ਦੇ ਵਿੱਚ, ਇਹ ਲਿਵ ਇਨ ਰਿਲੇਸ਼ਨ ਜਿਹੜਾ ਹੈਗਾ, ਇਹ ਨਵਾਂ ਕਨਸੈਪਟ ਜਿਹੜਾ ਇਹ ਸਾਡਾ ਨਹੀਂ, ਇਹ ਪੱਛਮ ਦੇ ਵਿੱਚੋਂ ਆਇਆ ਹੋਇਆ।
ਲਿਵ ਇਨ ਰਿਲੇਸ਼ਨਸ਼ਿਪ, ਜੀ।
ਰਹੀ ਗੱਲ ਤਲਾਕ ਦੀ, ਸਾਨੂੰ ਇਹ ਕਾਰਨ ਲੱਭਣਾ ਪਊਗਾ ਵੀ ਤਲਾਕ ਹੋ ਕਿਉਂ ਰਹੇ ਆ।
ਸਾਡੇ 'ਚ ਸਬਰ ਨਹੀਂ ਨਾ ਹੈਗਾ, ਅਸੀਂ ਸੁਣ ਨਹੀਂ ਸਕਦੇ।
ਅਸੀਂ ਸੁਣ, ਮਾਂ-ਬਾਪ ਤੁਹਾਡੇ ਵੀ ਲੜਦੇ ਹੋਣਗੇ, ਸਾਡੇ ਵੀ ਲੜਦੇ ਸੀ, ਪਰ ਸਾਡੀ ਮਾਂ ਇਹ ਕਹਿੰਦੀ ਹੁੰਦੀ ਸੀ ਹੁਣ ਮੇਰੀ ਇੱਥੋਂ ਅਰਥੀ ਨਿਕਲੂਗੀ।
ਜੀ, ਹੁੰਦਾ ਸੀ।
ਤੁਹਾਡੀ ਵੀ ਕਹਿੰਦੀ ਹੋਊਗੀ।
ਬਿਲਕੁਲ।
ਸਾਰਿਆਂ ਦੀ ਕਹਿੰਦੀਆਂ ਸੀ। ਜਿਹੜੀਆਂ ਸਾਡੀਆਂ ਮਾਵਾਂ ਸੀ ਉਹ ਇਹ ਕਹਿੰਦੀਆਂ ਹੁੰਦੀਆਂ ਸੀ ਕਿ ਮੈਂ ਇੱਥੇ ਡੋਲੀ ਵਿੱਚ ਚੜ੍ਹ ਕੇ ਆਈ ਹਾਂ, ਹੁਣ ਇੱਥੋਂ ਮੇਰੀ ਅਰਥੀ ਜਾਣੀ ਹੈ, ਮੈਂ ਨਹੀਂ ਜਾਂਦੀ।
ਜੀ,
ਤੇ ਅੱਜ ਕੱਲ੍ਹ ਦੀਆਂ ਜਿਹੜੀਆਂ ਜੰਮੀਆਂ ਜਾਈਆਂ ਨਾ, ਜਿਨ੍ਹਾਂ ਨੇ ਜ਼ਿਆਦਾ ਮੈਦਾ ਖਾਧਾ ਆ, ਜਿਹੜੀਆਂ ਜ਼ਿਆਦਾ ਬਰਗਰ ਪੀਜ਼ਿਆਂ ਦੇ ਉੱਪਰ, ਨੂਡਲਾਂ ਦੇ ਉੱਪਰ ਪਲੀਆਂ ਹੋਈਆਂ ਆ, ਉਹ ਗੱਲ ਨਹੀਂ ਸੁਣਦੀਆਂ।
ਜੀ।
ਰਾਤ ਨੂੰ ਸਕੂਟਰੀ ਦੀ ਸੈਲਫ ਮਾਰਦੀਆਂ, ਜਾ ਕੇ ਆਪਣੀ ਮਾਂ ਦੇ ਘਰੇ ਸਟੈਂਡ ਲਾਉਂਦੀਆਂ।
ਬਿਲਕੁਲ।
ਤੇ ਜਾਂ ਫਿਰ ਫੋਨ ਕਰਕੇ ਉਹਨਾਂ ਨੂੰ ਸੱਦ ਲੈਂਦੇ ਆ ਤੇ ਉਹ ਆਉਂਦੇ ਗੱਲ ਨਹੀਂ ਪੁੱਛਦੇ, ਸਹੁਰਿਆਂ ਦੇ ਗਲ ਪੈ ਜਾਂਦੇ, ਸਿਰ ਪਾੜ ਦਿੰਦੇ ਆ। ਫਿਰ ਤਲਾਕ ਕੀ ਕਰਨ?
ਜੀ।
ਫਿਰ ਇਹ ਆਪਾਂ ਰਿਸ਼ਤੇ ਤਾਂ ਆਪ ਹੀ ਤੋੜ ਰਹੇ ਆ। ਤੇ ਇਹ ਕੱਲਾ ਉਹਨਾਂ ਦੇ ਘਰ ਦੇ ਵਾਸਤੇ ਨਹੀਂ, ਦੂਸਰਿਆਂ ਦੇ ਉੱਪਰ ਵੀ ਪ੍ਰਭਾਵ ਆ। ਸੋ ਸਾਨੂੰ ਉਹ ਸਿਆਣੀ ਮਾਂ ਚਾਹੀਦੀ ਆ ਇਸ ਦੁਨੀਆ ਦੇ ਵਿੱਚ ਕਿ ਜੇਕਰ ਉਹਦੀ ਧੀ ਉਹਨੂੰ ਫੋਨ ਕਰਦੀ ਆ ਕਿ ਮਾਂ ਮੇਰੇ ਘਰ ਵਾਲੇ ਨਾਲ ਮੇਰੀ ਲੜਾਈ ਹੋ ਗਈ ਆ ਤੇ ਜਾਂ ਮੇਰੀ ਸੱਸ ਨਾਲ ਮੇਰੀ ਲੜਾਈ ਹੋ ਗਈ ਆ, ਮੈਂ ਆਉਣ ਲੱਗੀ ਆ, ਤੇ ਉਹ ਉਹਨੂੰ ਕਹੇ ਕਿ ਬੰਦੇ ਦੀ ਧੀ ਬਣ ਕੇ ਇੱਥੇ ਹੀ ਰਹਿ।
ਜੀ ਜੀ।
ਜੇ ਤਾਂ ਆਉਣਾ ਮੇਰੇ ਘਰ ਪਿਆਰ ਦੇ ਨਾਲ ਆ ਜਾਈਂ, ਨਹੀਂ ਤਾਂ ਆਪਣਾ ਇੱਥੇ ਵਸੇਬਾ ਕਰ। ਉਹ ਕੁੜੀ ਮੁੜ ਕੇ ਲੜਨ ਦੀ ਕੋਸ਼ਿਸ਼ ਨਹੀਂ ਕਰੂਗੀ। ਹੁਣ ਦੂਸਰੀ ਗੱਲ ਇੱਕ ਨਾਲ ਦੀ ਇਹ ਵੀ ਕਰ ਦਈਏ, ਜੇ ਕੁੜੀ ਨੂੰ ਸੱਚੀ ਮੁੱਚੀ ਤੰਗ ਕਰਦੇ ਆ ਸਹੁਰੇ, ਵੀ ਉਤੋਂ ਮੰਗਦੇ ਆ ਦਾਜ, ਉਹਨੂੰ ਕਰਦੇ ਆ ਤੰਗ, ਫਿਰ ਹੈ ਛਿੱਤਰਾਂ ਦੇ ਲਾਇਕ ਦੇ ਵੀ ਆ।
ਜੀ ਬਿਲਕੁਲ।
ਫਿਰ ਉੱਥੇ ਤਲਾਕ ਵੀ ਹੋ ਜਾਣਾ ਚਾਹੀਦਾ। ਪਰ ਆਮ ਤੌਰ ਤੇ ਤਲਾਕ ਦੇ ਕਾਰਨਾਂ ਦੇ ਵਿੱਚ ਸਾਹਮਣੇ ਪਤਾ ਕੀ ਆਇਆ? ਮਾਂ ਤੇ ਕੁੜੀ ਸਵੇਰ ਦੀ ਚਾਹ ਤੋਂ ਲੈ ਕੇ ਰਾਤ ਦੀ ਕੜ੍ਹੀ ਤੱਕ ਆਪਸ ਵਿੱਚ ਫੋਨਾਂ ਤੇ ਕੜ੍ਹੀ ਘੋਲਦੀਆਂ।
ਦਖਲ ਅੰਦਾਜ਼ੀ ਹੁੰਦੀ ਹੈ ਬਹੁਤ ਜ਼ਿਆਦਾ।
ਦਖਲ ਅੰਦਾਜ਼ੀ ਹੁੰਦੀ ਹੈ, ਉਹਦੇ ਕਰਕੇ ਸਾਡੇ ਰਿਸ਼ਤੇ ਜਿਹੜੇ ਆ ਟੁੱਟਦੇ ਆ। ਫਿਰ ਕਹਿੰਦੇ ਆ ਵੀ ਇਹਨਾਂ ਦੇ ਕੁੜੀਆਂ ਦੇ ਆਪਾਂ ਖਿਲਾਫ ਨਾ ਬੋਲੀਏ, ਮਾਵਾਂ ਦੇ ਖਿਲਾਫ ਨਾ ਬੋਲੀਏ। ਕੁੜੀ ਦਾ ਘਰ ਵਸਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਉਹਦੀ ਮਾਂ ਦਾ ਹੁੰਦਾ, ਤੇ ਜੇਕਰ ਉਜਾੜਨ ਦੀ ਗੱਲ ਕੀਤੀ ਜਾਵੇ ਤੇ ਉਜਾੜਨ ਦੇ ਵਿੱਚ ਉਹਦੀ ਸਭ ਤੋਂ ਵੱਡੀ ਟੰਗ ਅੜਾਈ ਹੁੰਦੀ ਆ।
ਜੀ, ਪਤਾ ਕੀ ਹੁੰਦਾ ਆ, ਇੱਕ ਪਰਦਾ ਬਹੁਤ ਜ਼ਰੂਰੀ ਆ। ਪਹਿਲਾਂ ਸਮਿਆਂ ਦੇ ਵਿੱਚ ਪਰਦਾ ਹੁੰਦਾ ਸੀ, ਹੁਣ ਤਾਂ ਚਲੋ ਸੋਸ਼ਲ ਮੀਡੀਆ ਆ ਗਿਆ ਹੈ, ਸਭ ਕੁਝ ਜੱਗ ਜ਼ਾਹਿਰ ਹੋ ਜਾਂਦਾ ਆ। ਇੱਕ ਪਰਦਾ ਹਰੇਕ ਰਿਸ਼ਤੇ ਦੇ ਵਿੱਚ ਹੋਣਾ ਚਾਹੀਦਾ ਹੈ। ਕੁੜੀ ਮੁੰਡਾ ਕੀ ਕਰਦੇ ਨੇ ਆਪਸ ਦੇ ਵਿੱਚ, ਜੇਕਰ ਉਹ ਲੜ ਝਗੜ ਵੀ ਰਹੇ ਨਾ, ਕਮਰੇ ਦੇ ਵਿੱਚ ਤੁਸੀਂ ਇੱਕ ਦੂਜੇ ਨੂੰ ਜੋ ਮਰਜ਼ੀ ਬੋਲੋ, ਜੋ ਮਰਜ਼ੀ ਬੋਲੋ, ਕਮਰੇ ਤੋਂ ਬਾਹਰ ਆ ਕੇ ਤੁਸੀਂ ਇੱਕ ਦੂਜੇ ਦੇ ਨਾਲ ਉਵੇਂ ਰਹੋ ਜਿਵੇਂ ਤੁਹਾਡਾ ਵਿਆਹ ਹੋਇਆ ਨਾ, ਪਤੀ ਪਤਨੀ ਬਣ ਕੇ ਰਹੋ। ਪਰ ਅੱਜ ਕੱਲ ਕੀ ਹੋ ਰਿਹਾ, ਸੋਸ਼ਲ ਮੀਡੀਆ ਤੱਕ ਲੜਾਈ ਝਗੜੇ ਪਹੁੰਚ ਚੁੱਕੇ ਨੇ, ਜਿਸ ਤੋਂ ਬਾਅਦ ਅਸੀਂ ਆਪ ਤਾਂ ਘਰਾਂ ਦੇ ਵਿੱਚ ਹਨਾ ਲੜਾਈ ਝਗੜੇ ਕਰ ਰਹੇ ਹਾਂ, ਆਪਣਾ ਕਿਤੇ ਨਾ ਕਿਤੇ ਆਪਾਂ ਵੀ ਡਿਪਰੈਸ਼ਨ ਦੇ ਵਿੱਚ ਜਾ ਰਹੇ ਹਾਂ। ਦੂਜੀ ਗੱਲ ਹੈ ਕਿ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਇੱਕ ਦੂਜੇ ਨੂੰ ਦੋਸ਼ੀ ਠਹਿਰਾਉਂਦੇ ਰਹਿੰਦੇ ਆ। ਜੱਗ ਜ਼ਾਹਿਰ ਅਸੀਂ ਸਭ ਕੁਝ ਕਰ ਦਿੱਤਾ, ਇਹਦੇ ਵਿੱਚ ਲੋਕ ਕੀ ਕਰ ਰਹੇ ਨੇ, ਉਹਨਾਂ ਨੇ ਤਾਂ ਤਮਾਸ਼ਾ ਹੀ ਦੇਖਣਾ ਹੈ।
ਲੋਕ ਸਵਾਦ ਲੈਂਦੇ ਨੇ ਤੁਹਾਡੀ ਲੜਾਈ ਦੇ ਵਿੱਚ।
ਪਰਦਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਪਰਦਾ ਨਹੀਂ ਹੋਊਗਾ, ਜੇਕਰ ਤੁਸੀਂ ਘਰਾਂ ਦੇ ਵਿੱਚ ਆਪਣੇ ਮਸਲੇ ਹੀ ਨਹੀਂ ਸੁਲਝਾ ਸਕਦੇ, ਫਿਰ ਤੁਹਾਨੂੰ ਕੋਈ ਹੱਕ ਨਹੀਂ ਹੈਗਾ ਨਾਲ ਰਹਿਣ ਦਾ।
ਬਿਲਕੁਲ ਜੀ। ਇੱਕ ਹੋਰ ਗੱਲ ਤੁਸੀਂ ਜਿਹੜੀ ਲਿਵ ਇਨ ਰਿਲੇਸ਼ਨਸ਼ਿਪ ਦੀ ਕੀਤੀ ਸੀਗੀ, ਉਹ ਅਸੀਂ ਕਨਸੈਪਟ ਨੂੰ ਬਹੁਤ ਸਾਰੇ ਲੋਕਾਂ ਨੇ ਸਵੀਕਾਰ ਕਰ ਲਿਆ, ਅਪਣਾ ਲਿਆ। ਕੁੜੀਆਂ ਇੱਕ ਸੂਬੇ ਤੋਂ ਦੂਸਰੇ ਸੂਬੇ ਦੇ ਵਿੱਚ ਕੰਮ ਕਰਨ ਜਾਂਦੀਆਂ, ਬਈ ਉਹਨਾਂ ਦੀ ਆਪਣੀ ਐਬਿਲਿਟੀ ਆ, ਯੋਗਤਾ ਆ, ਉਹ ਜਾਣਾ ਵੀ ਉਹਨਾਂ ਨੇ ਕੰਮ ਕਰਨ। ਪਰ ਜਿਹੜਾ ਉੱਥੇ ਜਾ ਕੇ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਪਿੱਛੇ ਜੇ ਤੁਸੀਂ ਖਬਰ ਪੜ੍ਹੀ ਹੋਣੀ ਆ ਕਿ ਇਸੇ ਤਰ੍ਹਾਂ ਹੀ ਇਹਨਾਂ ਸਬੰਧਾਂ ਦੇ ਵਿੱਚ ਰਹਿ ਰਹੇ ਜੋੜੇ ਦੇ ਵਿਚਕਾਰ ਜੋ ਕੁਝ ਵਾਪਰਿਆ, ਪਤਾ ਨਹੀਂ ਕਿੰਨੇ ਟੁਕੜੇ ਕਰਕੇ ਉਹਨੇ ਲਾਸ਼ ਖਿਲਾਰ ਦਿੱਤੀ ਸੀ।
ਜੀ ਜੀ, ਕ੍ਰਾਈਮ ਵੀ ਹੋ ਰਿਹਾ।
ਕ੍ਰਾਈਮ ਵੀ ਹੋ ਰਿਹਾ। ਕਿਉਂ? ਨਾ ਤਾਂ ਮੁੰਡਾ ਆਪਣੇ ਮਾਂ-ਬਾਪ ਨੂੰ ਦੱਸਦਾ ਕਿ ਮੈਂ ਕਿੱਥੇ ਰਹਿ ਰਿਹਾ, ਨਾ ਹੀ ਕੁੜੀ ਦੱਸਦੀ ਹੈ ਵੀ ਮੈਂ ਕਿੱਥੇ ਰਹਿ ਰਹੀ ਹਾਂ। ਠੀਕ, ਤੁਸੀਂ ਆਪੋ ਆਪਣੀ ਮਰਜ਼ੀ ਦੇ ਨਾਲ ਕਿਸੇ ਗੈਰ ਬੰਦੇ ਦੇ ਨਾਲ ਰਹਿ ਰਹੇ ਹੋ। ਜਿਸ ਮਾਂ ਨੇ ਤੁਹਾਨੂੰ ਪਾਲਿਆ ਪਲੋਸਿਆ, ਜਿਹੜਾ ਪਿਓ ਤੁਹਾਡੇ ਉੱਪਰ ਪੈਸੇ ਖਰਚ ਰਿਹਾ ਹੈ, ਇਨਵੈਸਟ ਕਰ ਰਿਹਾ ਉਸ ਇਨਵੈਸਟਮੈਂਟ ਦੀ ਉਹਨੂੰ ਕੋਈ ਰਿਟਰਨ ਨਹੀਂ ਹੈ।
ਜੀ, ਬਿਲਕੁਲ।
ਘੱਟੋ ਘੱਟ ਉਹਨਾਂ ਨੂੰ ਤੁਸੀਂ ਇੰਨਾ ਤਾਂ ਦੱਸ ਸਕਦੇ ਹੋ ਕਿ ਮੈਂ ਆਹ ਕਰ ਰਹੀ ਹਾਂ ਜਾਂ ਮੈਂ ਭਾਈ ਆਹ ਕਰ ਰਿਹਾ, ਤਾਂ ਕਿ ਨੁਕਸਾਨ ਮੁੰਡੇ ਨੂੰ ਵੀ ਹੋ ਸਕਦਾ, ਨੁਕਸਾਨ ਕੁੜੀ ਨੂੰ ਵੀ ਹੋ ਸਕਦਾ, ਦੋਨੋਂ ਪਾਸੇ ਹੋ ਸਕਦਾ। ਤੁਸੀਂ ਜਦੋਂ ਤੱਕ ਆਪਣੇ ਵੱਡ ਵਡੇਰਿਆਂ ਤੋਂ ਪਰਦੇ ਰੱਖਣੇ, ਉਦੋਂ ਤੱਕ ਨੁਕਸਾਨ ਉਠਾਉਣਾ ਮਾਂ-ਬਾਪ ਕਦੇ ਵੀ ਕਿਸੇ ਬੱਚੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਨਾ ਹੀ ਉਹਨਾਂ ਨੂੰ ਗਲਤ ਸਲਾਹ ਦੇਣਗੇ।
ਉਠਾਉਣਾ ਹੈ। ਜੀ,
ਸੋ ਇਸ ਕਰਕੇ ਉਹਨਾਂ ਦੀ ਸਲਾਹ ਦੇ ਨਾਲ, ਤਾਂ ਕਿ ਉਹ ਵੀ ਉਹਨਾਂ ਦੀਆਂ ਫੈਮਲੀਆਂ ਨੂੰ ਜਾਣ ਲੈਣ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਇੱਕ ਦੂਸਰੇ ਨੂੰ, ਤੁਸੀਂ ਉਹਨਾਂ ਦੀਆਂ ਫੈਮਲੀਆਂ ਬਾਰੇ ਵੀ ਤਾਂ ਜਾਣੋ।
ਬਿਲਕੁਲ।
ਉਹਨਾਂ ਦੀ ਬੈਕਗ੍ਰਾਉਂਡ ਬਾਰੇ ਵੀ ਤਾਂ ਜਾਣੋ, ਉਹਨਾਂ ਦਾ ਪਤਾ ਹੋਵੇ ਵੀ ਤੁਹਾਨੂੰ ਇਹ ਕਿੱਥੇ ਦਾ ਬੰਦਾ, ਕੋਈ ਹਿਸਟਰੀ ਸ਼ੀਟਰ ਤਾਂ ਨਹੀਂਗਾ ਤੇ ਜਿਹੜੀ ਕੁੜੀ ਤੁਹਾਡੇ ਨਾਲ ਰਹਿ ਰਹੀ ਹੈ ਕਿ ਉਹ ਚੀਟਰ ਤਾਂ ਨਹੀਂ, ਉਹਨੇ ਕਿਤੇ ਹੋਰ ਤਾਂ ਨਹੀਂ ਕੋਈ ਨੈਕਸਸ ਤਾਂ ਨਹੀਂ ਚਲਾਇਆ ਹੋਇਆ।
ਜੀ, ਬਿਲਕੁਲ।
ਅੱਜ ਸਾਨੂੰ ਇਹ ਅੱਖਾਂ ਖੋਲ੍ਹ ਕੇ ਦੇਖਣ ਤੇ ਸਮਝਣ ਦੀ ਲੋੜ ਆ। ਸਾਡੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਹੈਗੇ ਆ, ਵਿਆਹ ਕਰਾਉਣ ਤੋਂ ਇੱਕ ਹੋਰ ਵੀ ਭੱਜਣ ਦਾ ਸਭ ਤੋਂ ਵੱਡਾ ਕਾਰਨ ਇਹਨਾਂ ਦਾ ਇਹ ਹੈ, ਨਸ਼ਾ ਜਿਹੜਾ ਨਾ, ਉਹ ਨਸ਼ਾ ਸਾਡੀਆਂ ਨਸਲਾਂ ਦੀ ਰਗ ਰਗ ਦੇ ਵਿੱਚ ਬੈਠ ਗਿਆ। ਸਾਰੇ ਨਹੀਂ, ਪਰ ਬਹੁਤ ਸਾਰੇ ਕੁੜੀਆਂ ਵੀ ਤੇ ਮੁੰਡੇ ਵੀ ਨਸ਼ੇ ਦੇ ਸ਼ਿਕਾਰ ਨੇ, ਆਦੀ ਨੇ, ਉਹਨੂੰ ਲਤ ਲੱਗ ਗਈ।
ਜੀ
ਵੱਡੇ ਵੱਡੇ ਮਹਾਨਗਰਾਂ ਦੇ ਵਿੱਚ, ਪੱਬਾਂ ਕਲੱਬਾਂ ਦੇ ਵਿੱਚ ਜਾਂਦੇ ਆ, ਉੱਥੇ ਕੱਲੀ ਸ਼ਰਾਬ ਨਹੀਂ, ਹੋਰ ਵੀ ਬਹੁਤ ਕੁਝ ਉਹਨਾਂ ਨੂੰ ਵਰਤਾਇਆ ਜਾਂਦਾ ਹੈ।
ਜੀ।
ਆ ਹੁੱਕੇ ਹੱਕੇ ਤਾਂ ਆਮ ਹੋ ਗਏ ਉੱਥੇ ਜਿਹੜੇ ਉਹ ਨਸ਼ੇ ਕਰਦੇ ਨੇ, ਨਾ ਕੁੜੀਆਂ ਬੱਚੇ ਪੈਦਾ ਕਰਨ ਦੇ ਯੋਗ ਰਹੀਆਂ, ਨਾ ਮੁੰਡੇ ਨਿਆਣਾ ਪੈਦਾ ਕਰ ਸਕਣ ਦੇ ਸਮਰੱਥ ਰਹੇ ਆ, ਨਾਮਰਦੀ ਤੇ ਉਹਨਾਂ ਔਰਤਾਂ ਦੇ ਵਿੱਚ ਬਾਂਝਪਨ, ਇਹ ਜਿਹੜੇ ਰੋਗ ਜਿਹੜੇ ਪਨਪ ਰਹੇ ਆ ਨਾ, ਜ਼ਿਆਦਾ ਹੋ ਰਹੇ ਆ, ਇਹਦਾ ਵੀ ਕਾਰਨ ਹੈ ਕਿ ਲੋਕ ਅੱਜ ਕੱਲ੍ਹ ਛੜੇ ਰਹਿ ਰਹੇ ਆ।
ਜੀ। ਜੀ ਬਿਲਕੁਲ।
ਉਹ ਕਹਿੰਦੇ ਵਿਆਹ ਕਿਸ ਕੰਮ ਨੂੰ ਕਰਾਉਣਾ, ਜਿਸ ਕੰਮ ਨੂੰ ਕਰਾਉਣਾ ਉਹ ਤਾਂ ਕੰਮ ਸਾਡੇ ਕੋਲ ਹੋ ਹੀ ਨਹੀਂ ਰਿਹਾ।
ਹੋ ਹੀ ਨਹੀਂ ਰਿਹਾ। ਬਿਲਕੁਲ।
ਇਹ ਵੀ ਜਿਹੜੀਆਂ ਚੀਜ਼ਾਂ ਨੇ, ਇਹਨਾਂ ਤੋਂ ਵੀ ਡਰਦੇ ਹੋਏ ਲੋਕ ਆਪਣਾ ਪਰਦਾ ਰੱਖਦੇ ਹੋਏ ਵਿਆਹਾਂ ਤੋਂ ਦੌੜ ਰਹੇ ਆ, ਭੱਜ ਰਹੇ ਆ, ਉਹਨਾਂ ਨੂੰ ਡਰ ਲੱਗਦਾ। ਪਰ ਹਰ ਸਮੱਸਿਆ ਦਾ ਹੱਲ ਹੁੰਦਾ ਹੈ ਯਾਰ। ਤੁਹਾਡਾ ਸਮਾਜ, ਤੁਹਾਡਾ ਮਾਂ-ਬਾਪ, ਭੈਣ ਭਾਈ, ਜੇਕਰ ਤੁਸੀਂ ਆਪਣਾ ਕਿਸੇ ਨੂੰ ਦੁੱਖ ਦੱਸੋ ਤੇ ਦੁੱਖ ਘਟੂਗਾ ਤੁਹਾਨੂੰ ਕੋਈ ਸਲਾਹ ਦਊਗਾ।
ਜੀ,
ਦੁੱਖ ਦੱਸਣਾ ਚਾਹੀਦਾ, ਦੁੱਖਾਂ ਤੋਂ ਨੱਸਣਾ ਨਹੀਂ ਚਾਹੀਦਾ।
ਬਿਲਕੁਲ ਸਹੀ ਕਿਹਾ ਤੁਸੀਂ। ਅੱਜ ਕੱਲ੍ਹ ਬਹੁਤ ਕੁਝ ਅਜਿਹਾ ਹੋ ਰਿਹਾ ਜਿਹੜਾ ਨਹੀਂ ਹੋਣਾ ਚਾਹੀਦਾ। ਹੁਣ ਸਮਾਂ ਚਲੋ ਬਦਲ ਗਿਆ ਹੈ, ਲੋਕ ਵੀ ਬਦਲ ਗਏ ਨੇ, ਪਰ ਵਿਆਹ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ।
ਜ਼ਰੂਰੀ ਹੈ।
ਸਾਡੇ ਮਾਪਿਆਂ ਨੇ ਵੀ ਸਾਨੂੰ ਇਹੀ ਸਿਖਾਇਆ ਹੈ, ਹੁਣ ਵੀ ਉਹ ਕਹਿੰਦੇ ਨੇ ਕਿ ਸਮਾਂ ਸਿਰ ਨਾ ਤੁਹਾਡੇ ਸਾਰਿਆਂ ਦੇ ਅਸੀਂ ਵਿਆਹ ਕਰ ਦੇਣੇ, ਸਾਡਾ ਕੁਝ ਨਹੀਂ ਪਤਾ ਅਸੀਂ ਕਦੋਂ ਹਨਾ ਚਲੇ ਜਾਣਾ ਇਸ ਦੁਨੀਆ ਤੋਂ।
ਹਰ ਇੱਕ ਮਾਂ-ਬਾਪ ਕਹਿੰਦਾ ਹੈ।
ਹਾਂ, ਅਸੀਂ ਕਦੋਂ ਚਲੇ ਜਾਣਾ ਇਸ ਦੁਨੀਆ ਤੋਂ ਸਾਡਾ ਨਹੀਂ ਪਤਾ, ਇਸ ਕਰਕੇ ਅਸੀਂ ਸਮਾਂ ਸਿਰ ਤੁਹਾਡੇ ਸਾਰਿਆਂ ਦਾ ਨਾ ਵਿਆਹ ਕਰ ਦੇਣਾ ਕਿ ਤੁਸੀਂ ਆਪੋ ਆਪਣੇ ਘਰਾਂ ਦੇ ਵਿੱਚ ਜਾਓ, ਕਿਉਂਕਿ ਬੁਢਾਪੇ ਦੇ ਵਿੱਚ ਤੁਹਾਡੇ ਕੋਈ ਕੰਮ ਨਹੀਂ ਆਊਗਾ। ਬੁਢਾਪੇ ਦੇ ਵਿੱਚ ਇੱਕ ਤੁਹਾਡਾ ਜੀਵਨ ਸਾਥੀ ਹੋਊਗਾ ਜਿਹੜਾ ਤੁਹਾਡੇ ਨਾਲ ਖੜਿਆ ਹੋਊਗਾ, ਜਾਂ ਫਿਰ ਤੁਹਾਨੂੰ ਰੱਬ ਨਾ ਕਰੇ ਵਿਆਹ ਤੋਂ ਬਾਅਦ ਕੋਈ ਵੀ ਦਿੱਕਤ ਹੋ ਜਾਂਦੀ ਹੈ, ਕੋਈ ਵੀ ਬਿਮਾਰੀ ਹੋ ਜਾਂਦੀ ਹੈ, ਤਾਂ ਤੁਹਾਡਾ ਇੱਕ ਜੀਵਨ ਸਾਥੀ ਹੋਊਗਾ ਜਿਹੜਾ ਤੁਹਾਡੇ ਨਾਲ ਖੜਿਆ ਹੋਊਗਾ। ਕੋਈ ਦੋਸਤ ਮਿੱਤਰ ਕੋਈ ਵੀ ਤੁਹਾਡੇ ਘਰ ਆ ਕੇ ਰਹੂਗਾ ਨਹੀਂ, ਤੁਹਾਨੂੰ ਰੋਟੀਆਂ ਨਹੀਂ ਪਕਾ ਕੇ ਦਊਗਾ, ਤੁਹਾਨੂੰ ਕਮਾ ਕੇ ਨਹੀਂ ਦਊਗਾ। ਇੱਕ ਤੁਹਾਡਾ ਜੀਵਨ ਸਾਥੀ ਹੋਊਗਾ ਜਿਹੜਾ ਹਰੇਕ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਖੜਿਆ ਹੋਊਗਾ।
ਇੱਕ ਨਿੱਕੀ ਜਿਹੀ ਗੱਲ ਸੁਣਾ ਦਵਾਂ।
ਜੀ।
ਮੁੰਬਈ ਦੀ ਇੱਕ ਸੁਸਾਇਟੀ ਦੇ ਵਿੱਚ ਇੱਕ ਫਲੈਟ ਦੇ ਵਿੱਚ ਇੱਕ ਬਿਰਧ ਔਰਤ ਮਰ ਗਈ। ਉਹ ਜਦੋਂ ਮਰ ਗਈ ਤੇ ਆਲੇ ਦੁਆਲੇ ਦੇ ਲੋਕਾਂ ਨੂੰ ਜਦੋਂ ਮੁਸ਼ਕ ਆਉਣ ਲੱਗਾ, ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਨੇ ਆਣ ਕੇ ਜਦੋਂ ਖੋਲ੍ਹਿਆ ਤੇ ਅੰਦਰ ਪਿੰਜਰ ਪਿਆ।
ਅੱਛਾ ਜੀ।
ਉਹਨਾਂ ਨੇ ਦੱਸਿਆ ਵੀ ਆਲੇ ਦੁਆਲੇ ਕਿ ਇਹਦਾ ਮੁੰਡਾ ਬਾਹਰ ਅਮਰੀਕਾ ਦੇ ਵਿੱਚ ਰਹਿੰਦਾ ਹੈ। ਉਹ ਮੁੰਡਾ ਉੱਥੇ ਗਿਆ, ਉਹਨੇ ਦੇਖਿਆ ਕਿ ਮਾਂ ਪਿੰਜਰ ਬਣੀ ਹੋਈ ਹੈ। ਹੁਣ ਤੁਸੀਂ ਇਹ ਦੇਖੋ ਕਿ ਉਹ ਡਾਲਰ ਕਮਾਉਣ ਦੇ ਵਾਸਤੇ ਅਮਰੀਕਾ ਦੇ ਵਿੱਚ ਬੈਠਾ ਹੈ ਮਾਂ ਦੀ ਪਰਵਾਹ ਕੋਈ ਨਹੀਂ।
ਜੀ,
ਮਾਂ ਇਕੱਲੀ ਉਹ ਅਪਾਰਟਮੈਂਟ ਦੇ ਵਿੱਚ ਰਹਿ ਰਹੀ ਹੈ, ਕੋਈ ਪਾਣੀ ਪੁੱਛਣ ਵਾਲਾ ਨਹੀਂ, ਕੋਈ ਦਵਾਈ ਪੁੱਛਣ ਵਾਲਾ ਨਹੀਂ। ਇਹ ਨਹੀਂ ਪਤਾ ਉਹ ਕਿੱਦਾਂ ਮਰੀ ਆ। ਲਾਸ਼ ਉਹਦੀ ਗਲ ਸੜ ਗਈ, ਕੀੜੇ ਉਹਨੂੰ ਖਾ ਗਏ, ਪਿੰਜਰ ਕੱਲਾ ਰਹਿ ਗਿਆ। ਇਸੇ ਕਰਕੇ ਹੀ ਕੋਈ ਨਾ ਕੋਈ ਸਾਥੀ ਹੋਣਾ ਜ਼ਰੂਰੀ ਹੈ, ਖਾਸ ਤੌਰ ਤੇ ਬੁਢਾਪੇ ਦੇ ਵਿੱਚ, ਕਿ ਕੋਈ ਬੰਦਾ ਬਿਮਾਰ ਠਮਾਰ ਆ, ਘੱਟੋ ਘੱਟ ਗੋਲੀਆਂ ਦਾ ਫੱਕਾ ਮਾਰ ਲੇ, ਕੋਈ ਪਾਣੀ ਦਾ ਗਲਾਸ ਤਾਂ ਫੜਾ ਦੇਵੇ।
ਬਹੁਤ ਜ਼ਰੂਰੀ ਹੈ, ਜੀ ਬਿਲਕੁਲ।
ਇਸ ਕਰਕੇ ਵਿਆਹਾਂ ਤੋਂ ਨੱਠਣਾ ਨਹੀਂ ਚਾਹੀਦਾ।
ਨਹੀਂ ਚਾਹੀਦਾ।
ਔਰ ਵਿਆਹਾਂ ਦੇ ਵਿੱਚ ਸਭ ਤੋਂ ਵੱਡੀ ਗੱਲ, ਇੱਕ ਗੱਲ ਆ ਚੰਦ ਸਤਰਾਂ ਕਿ ਫਲ ਸੱਧਰਾਂ ਨੂੰ ਲੱਗੇ ਤੁਸੀਂ ਇੱਕ ਹੋਣ ਲੱਗੇ, ਫਲ ਸੱਧਰਾਂ ਨੂੰ ਲੱਗੇ ਤੁਸੀਂ ਇੱਕ ਹੋਣ ਲੱਗੇ, ਕਈਆਂ ਤਾਂ ਤਿਲਾਂ ਦੇ ਵਿੱਚ ਹੁੰਦਾ ਇੱਥੇ ਤੇਲ ਨਹੀਂ, ਵਿਆਹ ਮੇਰੇ ਯਾਰਾ ਗੁੱਡੇ ਗੁੱਡੀਆਂ ਦਾ ਖੇਲ ਇਹ ਸਿਆਣੇ ਕਹਿੰਦੇ ਸੀ, ਇਹ ਗੁੱਡੇ ਗੁੱਡੀਆਂ ਦਾ ਖੇਲ ਨਹੀਂ।
ਜੀ, ਨਹੀਂ। ਬਿਲਕੁਲ ਸਹੀ ਕਿਹਾ,
ਸੋ ਸਾਨੂੰ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ, ਕਿਉਂਕਿ ਮੰਜਾ ਨਹੀਂ ਕੋਈ ਜਿਹੜਾ ਦੇੜ ਦੇੜ ਬੁਣ ਲਓ, ਇੱਥੇ ਸ਼ਕਲਾਂ ਦੀ ਮੰਡੀ ਲੱਗੀ, ਅਕਲਾਂ ਨੂੰ ਚੁਣ ਲਓ।
ਜੀ।
ਸਾਨੂੰ ਇੱਥੇ ਅਕਲਾਂ ਨੂੰ ਚੁਣਨਾ ਪਏਗਾ, ਲਿਆਕਤ ਦੇ ਨਾਲ, ਹਲੀਮੀ ਦੇ ਨਾਲ, ਨਿਮਰਤਾ ਦੇ ਨਾਲ, ਆਪਣੇ ਦਿਮਾਗ ਦੇ ਨਾਲ ਇਸ ਸਾਰਥਕ ਰਿਸ਼ਤੇ ਨੂੰ ਨਿਭਾਉਣਾ ਚਾਹੀਦਾ, ਬਣਾਉਣਾ ਚਾਹੀਦਾ, ਤਾਂ ਕਿ ਜ਼ਿੰਦਗੀ ਜਿਹੜੀ ਆ ਖੁਸ਼ਨੁਮਾ ਬਣੀ ਰਹੇ।
ਬਿਲਕੁਲ, ਖੁਸ਼ਨੁਮਾ ਜ਼ਿੰਦਗੀ ਬਣਾਉਣੀ ਕਿਹਨੇ ਆ? ਅਸੀਂ ਹੀ ਬਣਾਉਣੀ ਆ। ਸੋ ਇੱਥੇ ਸਮਝਦਾਰੀ ਵਰਤਣ ਦੀ ਲੋੜ ਹੈ। ਇੱਥੇ ਮਾਪਿਆਂ ਨੂੰ ਚਾਹੀਦਾ ਹੈ ਕਿ ਸਮਾਂ ਰਹਿੰਦੇ ਆਪਣੇ ਬੱਚਿਆਂ ਨੂੰ ਸਮਝਾਉਣਾ ਸ਼ੁਰੂ ਕਰ ਦੇਣ। ਹਾਲਾਂਕਿ ਮੈਨੂੰ ਪਤਾ ਹੈ ਕਿ ਹਰੇਕ ਮਾਪੇ ਆਪਣੇ ਬੱਚਿਆਂ ਨੂੰ ਸਮਝਾਉਂਦੇ ਹੋਣਗੇ, ਪਰ ਮਾਪੇ ਕਿਹੜੇ ਨੇ? ਅੱਜ ਕੱਲ ਦੀ ਪੀੜ੍ਹੀ ਹੀ ਮਾਪੇ ਨੇ, ਠੀਕ ਹੈ? ਕਿਤੇ ਨਾ ਕਿਤੇ ਉਹ ਵੀ ਸਮਝਦਾਰੀ ਨਹੀਂ ਵਰਤਦੇ, ਫੋਨਾਂ ਦੇ ਵਿੱਚ ਰੁੱਝੇ ਰਹਿੰਦੇ ਨੇ, ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਰਹਿੰਦੇ ਨੇ। ਉਹ ਸੋਚਦੇ ਨੇ ਕਿ ਅਸੀਂ ਨਾ ਸੋਚ ਜਿਹੜੀ ਹੈ ਉਹ ਕਰ ਲਈ, ਬੋਲਡ ਕਰ ਲਈ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਆਪਾਂ ਆਪਣੇ ਬੱਚਿਆਂ ਨੂੰ ਫਰੀਡਮ ਦੇਣੀ ਆ, ਪਰ ਉਹ ਫਰੀਡਮ ਦੇ ਚੱਕਰ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਆਪਣਾ ਵੀ ਤੇ ਆਪਣੇ ਬੱਚਿਆਂ ਦਾ ਵੀ ਨੁਕਸਾਨ ਕਰਾ ਰਹੇ ਹੋ।
ਦੇਖੋ, ਫਰੀਡਮ ਦਾ ਮਤਲਬ ਹੀ ਤਾਂ ਸਮਝਾਓ ਨਾ ਬੱਚਿਆਂ ਨੂੰ ਕਿ ਫਰੀਡਮ ਦਾ ਮਤਲਬ ਕੀ ਹੈਗਾ। ਤੇ ਜੇਕਰ ਉਹਨਾਂ ਨੂੰ ਫਰੀਡਮ ਦਾ ਮਤਲਬ ਨਾ ਸਮਝ ਆਇਆ ਤੇ ਨਾ ਸਮਝੀ ਦੇ ਵਿੱਚ ਬਹੁਤ ਸਾਰੇ ਵੱਡੇ ਵੱਡੇ ਅਪਰਾਧ ਹੋਣਗੇ।
ਬਿਲਕੁਲ, ਤੇ ਉਹਦੇ ਵਿੱਚ ਤੁਹਾਡੇ ਬੱਚਿਆਂ ਨੂੰ ਕੀ ਨੁਕਸਾਨ ਹੋ ਸਕਦਾ ਹੈ, ਇਹ ਦੱਸਣ ਦੀ ਲੋੜ ਨਹੀਂ ਹੈਗੀ, ਕਿਉਂਕਿ ਬਹੁਤ ਸਾਰੀਆਂ ਖਬਰਾਂ ਅੱਜ ਟੀਵੀ ਚੈਨਲਾਂ ਦੇ ਉੱਤੇ ਚੱਲ ਰਹੀਆਂ ਨੇ ਤੇ ਖਬਰਾਂ ਜਿਹੜੀਆਂ ਨੇ ਉਹ ਅਖਬਾਰਾਂ ਦੇ ਵਿੱਚ ਵੀ ਆ ਰਹੀਆਂ ਨੇ, ਸੁਰਖੀਆਂ ਦਾ ਵਿਸ਼ਾ ਬਣੀਆਂ ਹੋਈਆਂ ਨੇ। ਫਿਲਹਾਲ ਆਸ ਇਹੀ ਕਰਦੇ ਹਾਂ ਕਿ ਇਸ ਪ੍ਰੋਗਰਾਮ ਦੇ ਵਿੱਚ ਜੋ ਵੀ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ, ਤੁਹਾਨੂੰ ਉਸ ਦੇ ਨਾਲੋਂ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਵੀ ਤੁਸੀਂ ਸਾਂਝੇ ਕਰ ਸਕਦੇ ਹੋ। ਸੋ ਜੋਗੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਤੁਹਾਡਾ ਵੀ।
ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਇਸੇ ਤਰ੍ਹਾਂ ਤੁਹਾਡੇ ਮੁਖਾਤਿਬ ਹੁੰਦੇ ਰਹਾਂਗੇ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.